ਪਹਿਲੇ ਜਿਹੜਾ ਸੀਗਾ ਸਾਲ ਐਮ ਏ ਦਾ, ਉਹ 'ਚ ਮੇਰੀ ਫਸਟ ਡਿਵੀਜ਼ਨ ਆ ਗਈ, ਯੂਨੀਵਰਸਿਟੀ 'ਚੋਂ ਤੀਜੇ ਨੰਬਰ ਤੇ ਆ ਗਿਆ।
ਹੂੰ ਹੂੰ ਅੱਛਾ ਜੀ। ਅੱਛਾ।
ਤੇ ਫੇਰ ਘਰ ਦੇ ਕਹਿੰਦੇ ਨੌਕਰੀ ਤੇ ਵੀ ਲੱਗਾ, ਹੁਣ ਤੂੰ ਪੜ੍ਹਿਆ ਲਿਖਿਆ ਹੋਈ, ਤੇਰਾ ਵਿਆਹ ਕਰਨਾ ਜੀ।
ਹੂੰ ਅੱਛਾ। ਹੂੰ
ਤੇ ਭਾਈ ਸਾਹਿਬ ਪਤਾ ਕੀ ਕਹਿੰਦੇ? ਕਹਿੰਦੇ ਗੱਲ ਸੁਣ ਲਾ ਕੁੜੀਏ, ਸਾਡਾ ਸੀ ਕਮਲਾ, ਸਾਡਾ ਸੀ ਸਿਆਣਾ, ਇਹ ਯੂਨੀਵਰਸਿਟੀ 'ਚੋਂ ਤੀਜੀ ਪੋਜੀਸ਼ਨ ਲਈ ਐ ਨੇ, ਜੇ ਤਾਂ ਆ ਗਈ ਇਦੋਂ ਵਧੀਆ ਪੋਜੀਸ਼ਨ ਤੇ ਅਸੀਂ ਆਖਾਂ ਕੁੜੀ ਸਿਆਣੀ ਹੈ ਭਾਈ, ਮਿਹਨਤ ਕਰਾਈ ਹੈ, ਤੇ ਨਹੀਂ ਇਸ ਨੇ ਕਮਲੀ ਆ ਕਿਤਾਬਾਂ ਪੜ੍ਹਤੀਆਂ।
ਹੂੰ ਹੂੰ ਅੱਛਾ। ਹੂੰ ਹੂੰ ਅੱਛਾ।
ਤੇ ਇੱਕ ਕੁੜੀ ਆਈ ਤੇ ਦੂਜੀਆਂ ਨੇ ਅੰਗੂਠਾ ਜਿਹਾ ਕੀਤਾ, ਉਹਨੇ ਵੀ ਕਰਤਾ।
ਹੂੰ ਹੂੰ
ਮੈਂ ਕਿਹਾ ਵੀ ਕੀ ਨਾਂ ਤੇਰਾ? ਕਹਿੰਦੀ ਜੀ ਵੀਰਪਾਲ। ਮੈਂ ਕੰਨ ਤੇ ਮਾਰੂ ਕਰ ਦਸਤਖਤ।
ਅੱਛਾ। ਹਾਂਜੀ ਦੋਸਤੋ, ਤੁਸੀਂ ਪਿਛਲੇ ਐਪੀਸੋਡਾਂ ਨੂੰ ਬਹੁਤ ਸਾਨੂੰ ਸਤਿਕਾਰ ਦਿੱਤਾ, ਬੜਾ ਪਿਆਰ ਦਿੱਤਾ। ਅੱਜ ਫੇਰ ਇੱਕ ਸਾਡੇ ਚੈਨਲ Dil diyan gallan sade naal, ਉਹਦੇ ਵਿੱਚ ਇੱਕ ਨਵਾਂ ਐਪੀਸੋਡ ਲੈ ਕੇ ਅਸੀਂ ਆਏ ਹਾਂ। ਅੱਜ ਜਿਹੜੀ ਸ਼ਖਸੀਅਤ ਤੁਹਾਨੂੰ ਮਿਲਾ ਰਹੇ ਹਾਂ, ਉਹ ਪਿਛਲੇ ਲੰਮੇ ਸਮੇਂ ਤੋਂ ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਕੰਮ ਕਰ ਰਹੇ ਨੇ ਅਤੇ ਮੇਰੇ ਵੱਡੇ ਵੀਰ ਨੇ। ਸਾਡਾ ਲਗਭਗ ਤੀਹ ਪੈਂਤੀ ਸਾਲ ਤੋਂ ਮੇਲ ਮਿਲਾਪ ਹੈ, ਭਰਾਵਾਂ ਵਾਂਗੂ ਵਿਚਰਦੇ ਹਾਂ। ਉਹਨਾਂ ਦਾ ਨਾਮ ਹੈ Labh Singh Sandhu ਜੀ। ਸੰਧੂ ਜੀ ਦਾ ਸਵਾਗਤ ਕਰਦੇ। ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ 'ਤੇ। ਜੀ ਆਇਆਂ ਨੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ ਆਉਣ ਦਾ। ਅੱਜ ਦੋਸਤੋ, ਮੇਰੇ ਪਿਆਰੇ ਵੀਰੋ, ਤੁਸੀਂ ਆਏ, ਜੀ ਆਇਆਂ ਨੂੰ। ਬਾਕੀ ਸੰਧੂ ਪੁਸਤਕ ਮਹਿਲ ਦੇ ਵਿੱਚ ਤੁਸੀਂ ਆਮ ਤੌਰ ਤੇ ਤਾਂ ਗੇੜਾ ਮਾਰਦੇ ਰਹਿੰਦੇ ਆ, ਪਰ ਇਹ ਸ਼ਾਇਦ ਪਹਿਲੀ ਵਾਰ ਹੈ ਕਿ ਆਪਾਂ ਇਕੱਠੇ ਬੈਠ ਕੇ ਇੱਕ ਦੂਜੇ ਨਾਲ ਦਿਲ ਦੀਆਂ ਗੱਲਾਂ ਜਿਹੜੀਆਂ ਉਹ ਕਰਨੀਆਂ। Dil diyan gallan channel ਚਾਹੀਦਾ ਤਾਂ ਸੀ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਕਿ ਤੁਸੀਂ ਸ਼ੁਰੂ ਕਰ ਲੈਂਦੇ, ਪਰ ਦੇਰ ਆਇਦ ਦਰੁਸਤ ਆਇਦ, ਹੁਣ ਵੀ ਕੋਈ ਸਮਾਂ ਲੇਟ ਨਹੀਂ ਹੋਇਆ, ਕਿਉਂਕਿ ਅੱਜ ਕੱਲ੍ਹ ਲੋਕਾਂ ਨੂੰ ਦਿਲ ਦੀਆਂ ਗੱਲਾਂ ਕਰਨ ਦਾ ਮੌਕਾ ਘੱਟ ਮਿਲਦਾ ਹੈ, ਦਿਮਾਗ ਦੀ ਚੁੰਝ ਚਰਚਾ ਜ਼ਿਆਦਾ ਹੁੰਦੀ ਹੈ। ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕੋਟ ਕਪੂਰੇ ਨੇੜੇ ਦੁਆਰਿਆਣੇ ਪਿੰਡ ਦਾ ਇੱਕ ਨੌਜਵਾਨ ਬਠਿੰਡੇ ਵੱਲ ਨੂੰ ਕਿਵੇਂ ਮੁਹਾਰਾਂ ਘੱਤਦੀਆਂ?
ਅਸਲ ਵਿੱਚ ਇਹਨੂੰ ਸਿੱਧੇ ਰੂਪ 'ਚ ਤਾਂ ਦਾਣੇ ਪਾਣੀ ਦੀ ਖਿੱਚ ਕਵਾਂਗੇ,
ਜੀ ਜੀ
ਪਰ ਦੂਜੀ ਗੱਲ ਇਹ ਹੈ ਕਿ ਜਦੋਂ ਮੈਂ ਕੋਰਸ ਤੋਂ ਪਹਿਲਾਂ, ਅਧਿਆਪਨ ਕੋਰਸ ਤੋਂ ਪਹਿਲਾਂ ਮੈਂ ਕੀਤੀਆਂ ਪੰਦਰਾਂ ਨੌਕਰੀਆਂ,
ਜੀ ਹਾਂਜੀ ਹਾਂਜੀ ਉਹ ਵੀ ਦੱਸੋ।
ਤੇ ਮੇਰੇ ਦਿਮਾਗ 'ਚ ਇੱਕੋ ਹੀ ਗੱਲ ਸੀ ਵੀ ਮੈਂ ਯਾਰ ਮਾਸਟਰ ਲੱਗਾ। ਮਾਸਟਰ ਤੋਂ ਸਹੀ ਗੱਲ ਮੈਂ ਤੁਹਾਨੂੰ ਦੱਸਦਾ, ਲੱਗਿਆ ਜਾਂ ਨਹੀਂ ਲੱਗਾ, ਵੀ ਮੇਰਾ ਇਰਾਦਾ ਸੀ ਮੈਂ ਪ੍ਰੋਫੈਸਰ ਹੋਵਾਂ।
ਜੀ।
ਪ੍ਰੋਫੈਸਰ ਕਿਉਂ ਹੋਵਾਂ?
ਜੀ।
ਹੁਣ ਕਈਆਂ ਬੰਦਿਆਂ ਨੂੰ ਹੋ ਸਕਦਾ ਇਹ ਪੀੜ ਵੀ ਲੱਗ ਜੇ ਕਿ ਬਹੁਤ ਸਾਰੇ ਪ੍ਰੋਫੈਸਰ ਮੈਂ ਵੇਖੇ ਵੀ ਉਹਨਾਂ ਨੇ ਕਦੇ ਪੀ ਐਚ ਡੀ ਨਹੀਂ ਲਾਇਆ ਸੀ।
ਜੀ ਜੀ।
ਮੇਰੇ ਮਨ 'ਚ ਇੱਕੋ ਲਾਲਸਾ ਸੀ ਕਿ ਮੈਂ ਪ੍ਰੋਫੈਸਰ ਹੋਵਾਂ ਤੇ ਫਿਰ ਮੈਂ ਦੱਸਾਂ ਪੜ੍ਹਾਈ ਦਾ ਕਿਵੇਂ ਹੈ।
ਜੀ ਜੀ
ਲਓ ਜੀ, ਮੈਂ ਜੀਰੇ ਹੁੰਦਾ ਸੀ।
ਜੀ
ਬਾਕੀ ਬਾਹਲਾ ਕੁਛ ਬਾਹਲੀਆਂ ਨੌਕਰੀਆਂ ਦਾ ਜ਼ਿਕਰ ਤਾਂ ਨਾ ਕਰੀਏ, ਕਿਉਂਕਿ ਪੰਦਰਾਂ ਦਾ ਕਰਦੇ ਕਰਦੇ ਆਪਣੇ ਪੰਦਰਾਂ ਮਿੰਟ ਹੋ ਜਾਣੇ ਆ।
ਜੀ ਜੀ
ਜੀਰੇ ਹੁੰਦਾ ਸੀ, ਇਹ ਟਰੈਕਟਰ ਕੰਪਨੀ ਦਾ ਮੈਨੇਜਰ ਸੀ, ਚੰਗੇ ਪੈਸੇ ਮਿਲਦੇ ਸੀ, ਮੋਟਰਸਾਈਕਲ ਤੇ ਕਾਰ ਕੰਪਨੀ ਦੀ ਸੀ, ਆਪਾਂ ਮੌਜਾਂ ਕਰਦੇ ਸੀ।
ਨਹੀਂ ਅੱਛਾ ਜੀ।
ਤੇ ਪੜ੍ਹਦਾ ਮੈਂ ਬਹੁਤ ਸੀ। ਤੇ ਮੈਂ ਇਹ ਗੱਲ ਮੇਰੇ ਦੋਸਤ ਪ੍ਰੋਫੈਸਰ ਮਲਕੀਤ ਗਿੱਲ ਨਾਲ ਕੀਤੀ।
ਜੀ।
ਮੈਨੂੰ ਕਹਿੰਦਾ, ਯਾਰ ਇੱਥੋਂ ਭੱਜ ਜਾ ਜਿੰਨੀ ਛੇਤੀ ਹੋ ਸਕੇ, ਜੇ ਤੂੰ ਇਹ ਤੇਰੀ ਕੋਰਸ ਕੀਤਾ, ਤੇਰੀ ਉਧਰ ਨੌਕਰੀ ਆਈ ਪਈ, ਤੇ ਚੁੱਪ ਕਰਕੇ ਮਾਸਟਰ ਲੱਗ ਜਾ, ਜੇ ਪੜ੍ਹਨਾ ਤੇ ਜੇਗਾ ਕੁਝ ਬਣਨਾ ਤਾਂ, ਤੇ ਜੇ ਮਿੱਤਰਾ ਆ ਐਸ਼ਾਂ ਜੀਆਂ ਕਰਨੀਆਂ, ਕਿਉਂਕਿ ਅੱਛਾ ਹੀ ਸੀ।
ਅੱਛਾ, ਠੀਕ ਹੈ। ਹੂੰ ਜੀ ਜੀ ਹੂੰ ਜੀ
ਤੇ ਫੇਰ ਫੇਰ ਕਹਿੰਦਾ ਵੀ ਪੜ੍ਹਿਆ ਤਾਂ ਨਹੀਂ ਜਾਣਾ।
ਠੀਕ ਹੈ
ਲਓ ਜੀ, ਮੈਂ ਉਹਦੀ ਗੱਲ ਉਹਦੀ ਗੱਲ ਪੱਲੇ ਬੰਨੀ ਵੀ, ਤੇ ਨਾਲ ਮੈਂ ਆਖਿਆ, ਯਾਰ ਮੈਂ ਵੀ ਐਮ ਏ ਕਰਨੀ ਪਊ ਮੈਨੂੰ, ਸਾਰਾ ਕੁਝ ਕਰਨਾ।
ਜੀ।
ਮੈਨੂੰ ਕਹਿੰਦਾ, ਕਰ, ਗੋਲਡ ਮੈਡਲਿਸਟ ਬਣ।
ਹੂੰ
ਮੇਰੇ ਮੂੰਹ ਚੋਂ ਕੀ ਨਿਕਲਿਆ ਜਾਂ ਨਹੀਂ ਨਿਕਲਣਾ ਚਾਹੀਦੇ, ਉਹ ਜੱਟਾਂ ਦੇ ਮੁੰਡੇ ਕਿਹੜੇ ਗੋਲਡ ਮੈਡਲਿਸਟ ਹੁੰਦੇ ਆ?
ਜੀ।
ਤੇ ਉਹਨੇ ਜਿਹੜੀ ਗੱਲ ਮੈਨੂੰ ਆਖੀ, ਮੈਂ ਵੀ ਤਾਂ ਗੋਲਡ ਮੈਡਲਿਸਟ ਹਾਂ ਯੂਨੀਵਰਸਿਟੀ ਦਾ, ਮੈਂ ਵੀ ਤਾਂ ਇਕਨੋਮਿਕਸ ਦੇ ਵਿੱਚੋਂ ਕੀਤੀ ਹੈ।
ਅੱਛਾ ਜੀ। ਜੀ ਜੀ
ਇੰਨਾ ਕਹਿ ਕੇ ਮੈਨੂੰ, ਤੇ ਅਗਲੇ ਦਿਨ ਮੈਂ ਜੀ ਬੋਰੀਆ ਬਿਸਤਰਾ ਚੁੱਕਿਆ ਤੇ ਭੱਜ ਆਇਆ।
ਅੱਛਾ।
ਨਾ ਉਹ ਕੰਪਨੀ ਨੂੰ ਕੋਈ ਨਹੀਂ ਦੱਸਿਆ ਦੱਸਿਆ ਮੈਂ ਕਿੱਧਰ ਚੱਲਿਆ, ਤੇ ਨਾ ਘਰਦਿਆਂ ਨੂੰ ਦੱਸਿਆ।
ਇੰਟੀਮੇਸ਼ਨ। ਅੱਛਾ। ਅੱਛਾ।
ਘਰਦੇ ਮੇਰੀ ਮਾਸਟਰੀ ਦੇ ਪੂਰੇ ਵਿਰੁੱਧ ਸੀ।
ਹੂੰ
ਵੱਡੇ ਭਾਈ ਸਾਹਿਬ ਕਹਿੰਦੇ ਉਹ ਮਾਸਟਰੀ 'ਚ ਕੁਝ ਨਹੀਂ ਪਿਆ, ਪਰ ਉਹਨਾਂ ਨੂੰ ਮੇਰਾ ਅਗਲਾ ਸੁਪਨਾ ਪਤਾ ਨਹੀਂ ਸੀ।
ਅੱਛਾ। ਠੀਕ ਹੈ ਜੀ।
ਦੂਜੀ ਗੱਲ, ਘਰੇ ਆਪਣੇ ਨੰਬਰ ਨੰਬਰ ਬਹੁਤ ਘਟੇ ਹੋਏ ਸੀ, ਕਿਉਂਕਿ ਮੈਂ ਗਿਆਰ੍ਹਵੀਂ 'ਚ ਨਾਨ ਮੈਡੀਕਲ 'ਚ ਭੱਜ ਗਿਆ ਸੀ, ਤੇ ਉਹਨਾਂ ਨੂੰ ਐਂ ਲੱਗਦਾ ਸਾਡਾ ਉਹਨਾਂ ਨੂੰ ਕੰਮਾ ਹੈ ਵੀ ਇਹ ਤਾਂ ਨੰਬਰ ਨੰਬਰ ਐਵੇਂ ਐਵੇਂ ਕਰੀ ਜਾਂਦਾ, ਐਵੇਂ ਲੋਕ ਜਿਵੇਂ ਕਰਦੇ ਆ, ਥਰਡ ਡਿਵੀਜ਼ਨ 'ਚ ਇਹ ਕਰ ਲੂਗਾ, ਤੇ ਇਹ ਕਿਹੜੀ ਪ੍ਰੋਫੈਸਰੀ ਇਹ ਕਿਵੇਂ ਲੈ ਲੂਗਾ?
ਹੂੰ ਅੱਛਾ। ਓਕੇ। ਜੀ ਹੂੰ
ਤੇ ਗੱਲ ਉਹਨਾਂ ਦੀ ਕੁਛ ਨਾ ਕਿਸੇ ਪੱਧਰ ਤੇ ਠੀਕ ਵੀ ਹੋਊਗੀ।
ਜੀ।
ਤੇ ਮੈਂ ਜੀ ਭੱਜਿਆ ਤੇ ਆਣ ਕੇ ਇੱਥੇ ਮਾਸਟਰ ਲੱਗ ਗਿਆ।
ਅੱਛਾ।
ਮਾਸਟਰ ਲੱਗ ਗਿਆ ਤੇ ਫਿਰ ਕਹਿੰਦੇ ਰਹਿ ਗਿਆ ਨੀ ਮਾਂ ਪੁੱਤ ਸਾਧਾਂ ਜੋਗਾ। ਬਠਿੰਡੇ ਦੀ ਮਿੱਟੀ ਨੇ ਐਸਾ ਮੋਹਿਆ ਤੇ ਬਠਿੰਡੇ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਸੱਚ ਜਾਣੋ ਕਿ ਸੀ ਤਾਂ ਮੈਂ ਜਾਈ, ਕਿਉਂਕਿ ਜਿਹੜੇ ਮੇਰੇ ਵਰਗੇ ਅਵਾਰਾਗਰਦ ਜਿਹੇ ਬੰਦੇ ਹੁੰਦੇ ਉਹਨਾਂ ਨੂੰ ਪਿਆਰ ਬਹੁਤ ਮਿਲਦਾ ਹੁੰਦਾ, ਕਿ ਉਹਨਾਂ ਕੋਲੇ ਟਾਈਮ ਵੀ ਆਮ ਹੀ ਹੁੰਦਾ ਹੈ, ਚਾਹ ਜੋਗੇ ਪੈਸੇ ਵੀ ਹੁੰਦੇ ਆ, ਤੇ ਉਹਨਾਂ ਨੂੰ ਫਿਰ ਹਰੇਕ ਹੀ ਕਹਿੰਦਾ ਵੀ ਠੀਕ ਆ ਜਾ ਆ ਜਾ ਚੱਲ ਗਿਆ।
ਜੀ ਹੂੰ ਜੀ ਜੀ
ਇੱਕ ਉਮਰ ਇਹ ਜੀ ਸੀ, ਅਸੀਂ ਦਸ ਪੰਦਰਾਂ ਜਾਣੇ ਕਦੇ ਇੱਧਰ ਜਾਂਦੇ, ਕਦੇ ਉੱਧਰ, ਕਦੇ ਕਾਮਰੇਡਾਂ ਜਾਂਦੇ, ਕਦੇ ਡਰਾਮੇ ਖੇਡ ਲੈਂਦੇ, ਕਦੇ ਇਹ ਜਿਹਾ ਕੁਛ ਜਿਹਾ ਕਰੀ ਗਏ।
ਜੀ। ਠੀਕ ਆ।
ਜਦੋਂ ਇੱਥੇ ਆਇਆ ਤੇ ਮੈਨੂੰ ਗਿੱਲ ਨੇ ਇੱਕ ਗੱਲ ਹੀ ਕਹੀ ਸੀ, ਸਾਰਾ ਕੁਝ ਛੱਡ ਕੇ ਪੜ੍ਹਨਾ ਪਊ।
ਜੀ ਜੀ ਓਕੇ।
ਲਓ ਜੀ, ਮੈਂ ਇੱਥੇ ਆ ਗਿਆ।
ਜੀ
ਤੇ ਮੈਨੂੰ ਗਿੱਲ ਨੇ ਇੱਕ ਗੱਲ ਹੋਰ ਕਹੀ ਸੀ ਕਿ ਪੰਜ ਸੱਤ ਬੰਦੇ ਉਹ ਲੱਭ ਭਾਈ ਜਿਹੜੇ ਯੂਨੀਵਰਸਿਟੀ ਦੇ ਗੋਲਡ ਮੈਡਲਿਸਟ ਹੈ, ਫਿਰ ਤੈਨੂੰ ਪਤਾ ਲੱਗੂ ਕਿਵੇਂ ਪੜ੍ਹਦੇ ਆ।
ਜੀ ਠੀਕ ਆ। ਠੀਕ ਹੈ ਜੀ।
ਮੈਂ ਗਿਆ ਜੀ, ਕੋਈ ਨੇੜੇ ਨਾ ਲੱਗਣ ਦੇਵੇ।
ਹੂੰ
ਔਰ ਯਾਰ ਆ ਆ ਜਾਂਦੇ ਨੇ, ਬਾ ਪੜ੍ਹ ਤੂੰ, ਪੜ੍ਹ ਤੂੰ, ਆ ਜਾਣੇ।
ਹੂੰ
ਮੈਂ ਬਾਈ ਜੀ ਕੋਲੇ ਗੱਲ ਕੀਤੀ, ਬਾਈ ਜੀ ਕਹਿੰਦੇ ਵੀ ਤੂੰ ਡਾਕਟਰ ਚੰਦ ਕੋਲੇ ਜਾ,
ਅੱਛਾ ਜੀ।
ਆਦਤਾਂ ਤਾਂ ਉਹਦੀਆਂ ਨਾ ਭਾਵੇਂ ਅਪਣਾਈ, ਕਿਉਂਕਿ ਉਹ ਚੰਦ ਹੁਣੀ ਦਾਰੂ ਦੂਰੂ ਪੀ ਲੈਂਦੇ ਸੀ।
ਜੀ। ਹੂੰ।
ਤੇ ਬਾਕੀ ਕਹਿੰਦੇ ਵੀ ਉਹ ਜਿਹਾ ਟੀਚਰ ਪੰਜਾਬ ਤਾਂ ਕੋਈ ਹੈ ਨਹੀਂ।
ਬਠਿੰਡੇ ਸੀ?
ਨਹੀਂ ਜੀ ਨਹੀਂ, ਉਹ ਸੀਗਾ ਉਹ ਫਿਲੌਰ ਕੋਲੇ ਪ੍ਰਤਾਪਪੁਰਾ ਪਿੰਡ।
ਅੱਛਾ। ਚੰਦ, ਡਾਕਟਰ ਚੰਦ।
ਲਓ ਜੀ, ਆਪਾਂ ਉਹਨਾਂ ਕੋਲੇ ਜਾ ਪਹੁੰਚੇ ਜਾ ਪਹੁੰਚੇ ਮੈਂ ਕਿਹਾ ਵੀ ਆਹ ਗੱਲ ਆ, ਮੈਂ ਐਮ ਏ ਕਰਨੀ ਹੈ, ਤੇ ਭਾਈ ਸਾਹਿਬ ਨੇ ਘੱਲਿਆ ਵੀ ਤੁਹਾਡੇ ਕੋਲ।
ਜੀ। ਹੂੰ।
ਵੇਖ ਕੇ ਜੇ ਮੇਰੇ ਕੰਨੀ, ਮੇਰੇ ਕੋਲੇ ਕੱਟ ਜਾਏਗਾ?
ਹੂੰ।
ਮੈਂ ਜੀ ਕੱਟਣ ਨੂੰ ਕੀ ਹੈ?
ਹੂੰ।
ਨਹੀਂ, ਕਹਿੰਦਾ ਕਾਕਾ ਵੇਖ, ਤੂੰ ਮੇਰੇ ਦੋਸਤ ਦਾ ਭਰਾ, ਭਰਾ ਹੀ ਹੈ ਮੇਰਾ ਛੋਟਾ, ਤੇ ਮੈਥੋਂ ਗਾਲ ਵੀ ਨਿਕਲ ਜਾਂਦੀ ਹੈ, ਤੇ ਮੈਂ ਜੇ ਕਿਤੇ ਕੋਈ ਅਹਿਮ ਗਲਤੀ ਬੰਦਾ ਕਰ ਜੇ ਤੇ ਕੁੱਟ ਵੀ ਦਿੰਦਾ।
ਜੀ ਜੀ ਜੀ। ਅੱਛਾ। ਜੀ ਜੀ।
ਪ੍ਰੋਫੈਸਰ ਕਹਿੰਦਾ ਇਕੱਲਾ ਮੈਂ ਹੀ ਹਾਂ ਜਿਹੜਾ ਕੁੱਟ ਵੀ ਦਿੰਦਾ।
ਅੱਛਾ।
ਮੈਂ ਕਿਹਾ ਚਲੋ ਠੀਕ ਹੈ ਜੀ, ਕੋਈ ਨਹੀਂ, ਕੁੱਟ ਲਿਆ ਜਾਓ, ਕੁੱਟ ਤਾਂ ਮੈਂ ਖਾਂਦਾ ਹੀ ਆਇਆ ਬਚਪਨ ਤੋਂ।
ਹੂੰ। ਜੀ।
ਫੇਰ ਸੱਜਣ ਜੀ ਮੈਂ ਉੱਥੇ ਜਾ ਵੜਿਆ ਤੇ ਉਹਨਾਂ ਨੇ ਮੈਨੂੰ ਕਹਿੰਦੇ ਵੀ ਚੰਗਾ ਬਹਿ ਜਾ, ਆ ਗਿਆ ਪੱਕਾ ਤੂੰ?
ਜੀ।
ਮੈਂ ਹਾਂਜੀ।
ਹਾਂਜੀ।
ਤੇ ਨਾਲ ਦਿੱਤੀ ਇੱਕ ਸ਼ੀਟ ਐਮਏ ਵਾਲੀ, ਤੇ ਪੰਜ ਦੇ ਤੇ ਸਵਾਲ ਕਹਿੰਦੇ ਕਰ, ਤਿੰਨ ਘੰਟੇ ਤੇਰੇ ਕੋਲ ਸਮਾਂ।
ਜੀ। ਅੱਛਾ ਜੀ। ਹੂੰ।
ਮੈਂ ਤਿੰਨਾਂ ਘੰਟਿਆਂ 'ਚ ਜੀ ਉਹ ਲਿਖਤੇ।
ਲਿਖਤੇ। ਹੂੰ।
ਉਹਨਾਂ ਨੇ ਪੰਦਰਾਂ ਕੁ ਮਿੰਟਾਂ 'ਚ ਵੇਖ ਕੇ ਮੈਨੂੰ ਕਹਿੰਦੇ ਆ ਲਓ ਜੀ ਪੈਂਤੀ ਨੰਬਰ ਹੈ।
ਹੂੰ।
ਮੇਰੇ ਤੂੰ ਛੁੱਟ ਗਏ, ਪੈਂਤੀਆਂ ਨਾਲ ਤਾਂ ਕੁਛ ਨਹੀਂ ਬਣ, ਪੈਂਤੀ ਪਾਸ ਮਾਰਕ ਸੀ ਹੋਏ।
ਹੂੰ।
ਉਹ ਮੈਨੂੰ ਕਹਿੰਦੇ ਵੀ ਗੱਲ ਸੁਣ ਲਾ, ਜਿਵੇਂ ਤੂੰ ਲਿਖਿਆ ਤੇ ਆ ਕੀਤਾ, ਇੰਨੇ ਹੀ ਆਉਣੇ ਐ।
ਹੂੰ।
ਹੁਣ ਸੁਣ, ਕਹਿੰਦੇ ਕਰੀਦਾ ਕੀ ਹੈ, ਇਹ ਸ਼ਾਇਦ ਸੁਣਨ ਵਾਲੇ ਕਿਸੇ ਦੇ ਕੰਮ ਆ ਜੇ, ਇਹ ਮੈਂ ਥੋੜਾ ਜਿਹਾ ਦੱਸ ਹੀ ਦੇਵਾਂ।
ਹੂੰ। ਹੂੰ। ਜੀ।
ਉਹ ਕਹਿੰਦੇ ਪਹਿਲੀ ਗੱਲ Time management,
ਜੀ। okay.
ਜਿਹੜਾ ਤੁਸੀਂ ਕੰਮ ਕਰਨਾ ਉਹਦੇ ਵਾਸਤੇ ਸਮਾਂ ਨਿਸ਼ਚਿਤ ਕਰੋ,
ਹੂੰ।
ਪੜ੍ਹਨਾ ਉਹਦੇ ਵਾਸਤੇ ਵੀ ਸਮਾਂ ਨਿਸ਼ਚਿਤ ਹੋਵੇ, ਇੰਨੇ ਤੋਂ ਇੰਨੇ ਮੈਂ ਪੜ੍ਹਨਾ ਹੀ ਪੜ੍ਹਨਾ ਹੈ।
ਠੀਕ ਹੈ।
ਜਦੋਂ ਪੇਪਰ ਦੇਣਾ, ਕਹਿੰਦੇ ਹੁਣ ਤੁਹਾਡੇ ਨੁਕਸ ਕੀ ਹੈ।
ਹੂੰ। ਹੂੰ।
ਪਹਿਲੇ ਸਵਾਲ ਤੇ ਤੰਗ ਕੇ ਲਾਤਾ ਜ਼ੋਰ, ਪੰਤਾਲੀ ਮਿੰਟ ਲਾਤੇ, ਦੂਜੇ ਤੇ ਪੈਂਤੀ ਲਾਤੇ, ਫਿਰ ਕਿਤੇ ਤੀਹ ਲੱਗ ਗਏ, ਤੇ ਅਖੀਰਲੇ ਤੇਰੇ ਕੋਲ ਪੰਜ ਮਿੰਟ ਸੀ, ਪੁਆਇੰਟ ਲਿਖਤੇ।
ਜੀ। ਜੀ। ਹੂੰ। ਹੂੰ।
ਤੇ ਕਹਿੰਦੇ ਹੁਣ ਤੂੰ ਭਾਲਦਾ ਵੀ ਸਾਰਿਆਂ 'ਚ ਬਾਰਾਂ ਬਾਰਾਂ ਨੰਬਰ ਮਿਲਣਗੇ, ਸੱਠ ਨੰਬਰ ਫੇਰ ਬਣਦੇ ਆ।
ਹੂੰ। ਸਾਰਿਆਂ ਦੇ ਬਰਾਬਰ।
ਤੇ ਮੈਂ ਕਿਹਾ ਜੀ ਫਿਰ ਦੱਸੋ। ਕਹਿੰਦੇ ਵੀ ਪਹਿਲੀ ਗੱਲ, ਪਹਿਲਾ ਪ੍ਰਸ਼ਨ ਜਦੋਂ ਤੁਸੀਂ ਕਰਨ ਲੱਗੇ ਆ, ਜਿੱਥੇ ਪੈਂਤੀ ਮਿੰਟ ਹੋ ਗਏ ਉਹ ਛੱਡ ਦੇਣਾ, ਭਾਵੇਂ ਅੱਧਾ ਭਾਵੇਂ ਪੌਣਾ ਕੁਛ ਹੈ, ਉਹਦੇ ਨੰਬਰ ਉਹਨੇ ਮਿਲ ਹੀ ਜਾਣੇ ਆ।
ਹੂੰ। ਹੂੰ। ਠੀਕ ਹੈ। ਓਕੇ।
ਬਾਕੀ ਕਹਿੰਦੇ ਆਖਰੀ ਜਿਹੜਾ ਤੁਹਾਡਾ ਪ੍ਰਸ਼ਨ ਹੈ ਉਹਦੇ ਵਾਸਤੇ ਤੁਹਾਡੇ ਕੋਲ ਘੱਟ ਤੋਂ ਘੱਟ ਪੈਂਤੀ ਚਾਲੀ ਮਿੰਟ ਹੋਣ, ਆਹ ਡਿਟੇਲ 'ਚ ਲਿਖੋ ਪੂਰਾ।
ਜੀ। ਓਕੇ। ਠੀਕ ਹੈ।
ਤੇ ਕਈ ਵਾਰੀ ਮੇਰੇ ਵਰਗਾ ਕਹਿੰਦਾ ਪਿਛਲਾ ਪ੍ਰਸ਼ਨ ਨਹੀਂ ਵੇਂਹਦਾ ਹੁੰਦਾ ਵੀ ਇਹ ਕਿੰਨਾ ਕੀਤਾ। ਉਦੋਂ ਅਸਲ ਵਿੱਚ ਐਮ ਏ ਅੱਜ ਵਾਂਗੂ ਨਹੀਂ ਸੀ, ਉਹਦੇ 'ਚ ਪੰਜ ਹੀ ਪ੍ਰਸ਼ਨ ਕਰਨੇ ਹੁੰਦੇ ਸੀ ਤੁਸੀਂ, ਪੰਜ ਪ੍ਰਸ਼ਨਾਂ ਤੇ ਹੀ ਤੁਹਾਨੂੰ ਮਤਲਬ ਉਹ ਟਾਈਮ ਹੈ ਜਿਹੜਾ ਤਿੰਨ ਘੰਟੇ ਹੁੰਦਾ ਸੀ, ਵੰਡਣਾ ਪੈਂਦਾ ਸੀ।
ਹੂੰ। ਜੀ। ਪੰਜ। ਠੀਕ ਹੈ, ਠੀਕ। ਓਕੇ।
ਉਹ ਸਬਕ ਆ ਮੇਰਾ ਜਿਹੜਾ ਜੀ ਕੰਮ ਆ ਗਿਆ।
ਹੂੰ।
ਪਹਿਲੇ ਜਿਹੜਾ ਸੀਗਾ ਸਾਲ ਐਮ ਏ ਦਾ, ਉਹ 'ਚ ਮੇਰੀ ਫਸਟ ਡਿਵੀਜ਼ਨ ਆ ਗਈ, ਯੂਨੀਵਰਸਿਟੀ 'ਚੋਂ ਤੀਜੇ ਨੰਬਰ 'ਤੇ ਆ ਗਿਆ।
ਹੂੰ ਹੂੰ ਅੱਛਾ ਜੀ। ਅੱਛਾ।
ਅਤੇ ਫੇਰ ਘਰ ਦੇ ਕਹਿੰਦੇ ਨੌਕਰੀ 'ਤੇ ਵੀ ਲੱਗਾ, ਹੁਣ ਤੂੰ ਪੜ੍ਹਿਆ ਲਿਖਿਆ ਵੀ ਤੇਰਾ ਵਿਆਹ ਕਰਨਾ।
ਹੂੰ ਅੱਛਾ।
ਫੇਰ ਜੀ ਚੱਲ ਸੋ ਚੱਲ, ਉਹ ਕੁੜੀ ਹੈ ਫਲਾਨੀ ਹੈ ਧਮਕੀ ਹੈ।
ਹੂੰ ਜੀ।
ਮੈਂ ਕੁਛ ਟਾਲਾ ਜਿਹਾ ਮਾਰਦਾ ਰਿਹਾ, ਯਾਨੀ ਕਿ ਅਪ੍ਰੈਲ ਤੋਂ ਲੈ ਕੇ ਜੂਨ ਤੱਕ ਮੈਂ ਟਾਲਾ ਮਾਰਦਾ ਰਿਹਾ।
ਹੂੰ ਜੀ ਜੀ।
ਜੂਨ 'ਚ ਦੋ ਖਾਲਸੇ ਆਏ ਤੇ ਬਾਪੂ ਜੀ ਬਾਹਰ ਬੈਠੇ ਹੁੰਦੇ ਸੀਗੇ ਉੱਥੇ ਬੇਰੀ ਥੱਲੇ, ਕਹਿੰਦੇ ਵੀ ਆਹ ਗੱਲ ਹੈ ਜੀ, ਰਿਸ਼ਤਾ ਕਰਨ ਆਏ ਆ।
ਹੂੰ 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 ਪਿੰਡ।
ਹੂੰ ਬਾਪੂ ਕਹਿੰਦੇ ਵੀ ਰਿਸ਼ਤਾ ਤਾਂ ਉਹ ਤਾਂ ਆਪਦੀ ਡਿਊਟੀ ਤੇ ਹੈ।
ਹੂੰ ਹੂੰ
ਕਹਿੰਦੇ ਤੁਸੀਂ ਦੱਸੋ ਜੀ, ਹਾਂ ਕਰੋ।
ਹੂੰ ਹੂੰ
ਬਾਪੂ ਕਹਿੰਦੇ ਮੈਂ ਕਿਵੇਂ ਹਾਂ ਕਰ ਸਕਦਾ, ਉਹ ਤਾਂ ਭਾਈ ਉਹ ਤੇ ਨਿਰਭੈ ਸਿੰਘ ਜਾਣਨ ਤੇ ਮੈਨੂੰ ਨਹੀਂ ਪਤਾ।
ਹਾਂਜੀ।
ਉਹ ਅਸਲ ਵਿੱਚ ਕੁੜੀਆਂ ਮੇਰੇ ਨਾਲ ਉੱਥੇ ਓ ਟੀ ਵਗੈਰਾ ਕਰਦੀਆਂ, ਜਾਂ ਉਹ ਇਹ ਜੋਗਿੰਦਰ ਕੌਰ ਦੀ ਮਾਂ ਜਿਹੜੀ ਮਤਲਬ ਭੈਣ ਦੀ ਵੱਡੀ ਦੀ ਕੁੜੀ ਸੀ, ਉਹ ਤੋਂ ਵੱਡੀ ਸੀ, ਉਹ ਵੀ ਜਾਣਦੀਆਂ ਸੀ ਮੈਨੂੰ, ਕੁੜੀਆਂ ਸਾਰੀਆਂ ਮਾਸੀ ਦੀ ਕੁੜੀ ਨਾਲ ਪੜ੍ਹਦੀਆਂ ਸੀ।
ਜੀ। ਹੂੰ ਜੀ। ਓਕੇ।
ਉਹਨਾਂ ਨੇ ਜੀ ਮੈਨੂੰ ਉਹ ਵੇਖਾ ਵਿਖਾਈ ਹੋ ਗਈ ਤੇ ਸਾਡਾ ਵਿਆਹ ਹੋ ਗਿਆ। ਤੇ ਜਿੱਦਣ ਮੇਰਾ ਵਿਆਹ ਹੋ ਕੇ ਜਦੋਂ ਇਹ ਗਈ ਤੇ ਭਾਈ ਸਾਹਿਬ ਪਤਾ ਕੀ ਕਹਿੰਦੇ, ਕਹਿੰਦੇ ਗੱਲ ਸੁਣ ਲਾ ਕੁੜੀਏ, ਸਾਡਾ ਸੀ ਕਮਲਾ, ਸਾਡਾ ਸੀ ਸਿਆਣਾ, ਇਹ ਯੂਨੀਵਰਸਿਟੀ ਚੋਂ ਤੀਜੀ ਪੋਜੀਸ਼ਨ ਲਈ ਐ ਨੇ, ਜੇ ਤਾਂ ਆ ਗਈ ਇਦੋਂ ਵਧੀਆ ਪੋਜੀਸ਼ਨ ਤੇ ਅਸੀਂ ਆਖਿਆ ਕੁੜੀ ਸਿਆਣੀ ਹੈ ਭਾਈ, ਮਿਹਨਤ ਕਰਾਈ ਹੈ, ਤੇ ਨਹੀਂ ਇਹ ਸਮਝਿਆ ਕਮਲੀ ਹੈ, ਕਿਤਾਬਾਂ ਪੜ੍ਹਤੀਆਂ, ਹੁਣ ਤੂੰ ਵੇਖ ਲਾ।
ਹੂੰ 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 ਅੱਛਾ। ਹੂੰ ਹੂੰ ਅੱਛਾ। ਅੱਛਾ।
ਫੇਰ ਭਾਈ
ਇਹ ਭਾਈ ਸਾਹਿਬ ਨੇ ਕਿਹਾ? ਅੱਛਾ ਅੱਛਾ, ਗੁੱਡ।
ਹਾਂ ਵੱਡੇ ਭਾਈ ਸਾਹਿਬ ਪਹਿਲੇ ਦਿਨ ਹੀ
ਅੱਛਾ।
ਉਹ ਜੀ ਇਹ ਹੋਰ ਜੇ ਮੂੰਹ ਕਰੇ, ਕਿਉਂਕਿ ਇਹ ਇਹਨਾਂ ਦੇ ਘਰੇ ਕੋਈ ਉਹਨਾਂ ਨਾ ਕੋਈ ਪੜ੍ਹਿਆ ਨਾ ਕੋਈ ਇਹੋ ਜਿਹੀ ਗੱਲ ਨਹੀਂ ਸੀ, ਬਾਤ ਨਹੀਂ ਸੀ।
ਹੂੰ
ਪਰ ਫੇਰ ਇੱਥੇ ਆਣ ਕੇ ਜਦੋਂ ਇਹਨੇ ਮੈਨੂੰ ਵੇਖਿਆ ਵੀ ਐਂ ਆ ਐਂ ਢੰਗ ਨਾਲ ਪੜ੍ਹਦਾ, ਸੱਤਵੇਂ ਦਿਨ ਸਾਨੂੰ ਘਰੋਂ ਤੋਰਤਾ, ਕਹਿੰਦੇ ਚਲੋ ਆਓ ਤੇ ਬਠਿੰਡੇ ਪੜ੍ਹੋ।
ਅੱਛਾ। ਹੂੰ
ਫੇਰ ਜੀ ਬਸ ਸਾਧਪੁਣਾ ਸਾਧਪੁਣਾ ਕਲੱਕੜਪੁਣਾ ਉੱਥੋਂ ਸ਼ੁਰੂ ਹੋਇਆ ਬਈ ਰਿਸ਼ਤੇਦਾਰ ਪੰਜ ਸਾਲੀਆਂ, ਦੋ ਸਾਲੇ, ਹੋਰ ਆ ਅੱਲ ਬੁੱਲ ਪਤਾ ਨਹੀਂ ਕਿੰਨਾ ਕੁਛ, ਉਹ ਵਿਚਾਰੇ ਮਿਲਣ ਆਇਆ ਕਰਨ।
ਹੂੰ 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 ਹੂੰ
ਮੈਂ ਆਖਿਆ ਕਰਾਂ ਵੀ ਮੇਰੇ ਕੋਲ ਪੰਦਰਾਂ ਮਿੰਟ ਹੈ, ਮੈਂ ਪੜ੍ਹਨ ਬਹਿਣਾ ਤੇ ਤੁਸੀਂ ਪੰਦਰਾਂ ਮਿੰਟਾਂ 'ਚ ਗੱਲਬਾਤ ਕਰ ਲਓ।
ਹੂੰ ਹੂੰ
ਉਦੋਂ ਬਾਅਦ ਇੱਕ ਸਟੇਜ ਇਹੋ ਜਿਹੀ ਵੀ ਆ ਗਈ ਵੀ ਆਉਣ ਵਾਲੇ ਨੇ ਆਉਣਾ ਤੇ ਜੋਗਿੰਦਰ ਕੌਰ ਨੇ ਕਹਿਣਾ ਵੀ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਜਾ ਵੜੋ, ਉਹਨੇ ਗੱਲ ਨਹੀਂ ਕਰਨੀ, ਫਿਰ ਗੁੱਸਾ ਕਰੋਗੇ।
ਹੂੰ ਹਾਂ।
ਫਿਰ ਛੇਆਂ ਕੁ ਮਹੀਨਿਆਂ ਪਿੱਛੋਂ ਸਾਰੇ ਆਉਣੋਂ ਹਟ ਗਏ
ਹੂੰ
ਤੇ ਆਪਾਂ ਆਪਦੇ ਪੜ੍ਹਾਈ ਵਾਲੇ ਪਾਸੇ ਲੱਗ ਗਏ ਜੀ।
ਹੂੰ
ਅੱਠ ਘੰਟੇ ਸਕੂਲ ਦੇ ਲੇਖੇ, ਛੇ ਘੰਟੇ ਸਕੂਲ ਦੇ, ਘੰਟਾ ਘੰਟਾ ਜਾਣਾ ਹੁੰਦਾ ਤੇ ਅੱਠ ਘੰਟੇ ਪੜ੍ਹਾਈ ਦੇ ਲੇਖੇ, ਬਾਕੀ ਵੇਖ ਲਓ ਘੰਟੇ ਬਚੇ ਅੱਠ, ਉਹਦੇ 'ਚ ਤੁਸੀਂ ਨਹਾਉਣਾ ਵੀ ਧੋਣਾ ਵੀ ਸਭ ਕੁਝ ਕਰਨਾ, ਜ਼ਿੰਦਗੀ ਵੀ ਜਿਉਣੀ ਹੈ।
ਜੀ। ਹੂੰ ਹੂੰ ਸੌਣਾ ਵੀ ਹੂੰ
ਤੇ ਐਂ ਕਰਦਿਆਂ ਫਿਰ ਬਠਿੰਡੇ ਤੇ ਲਿਖਦਾ ਮੈਂ ਪਹਿਲਾਂ ਵੀ ਸੀ, ਮੈਂ ਲਿਖਦਾ ਸੀ ਉੱਨੀ ਸੌ ਸੱਤਰ ਬਹੱਤਰ ਤੋਂ ਮੈਂ ਛਪਣ ਲੱਗਾ, ਕਵਿਤਾ, ਗਜ਼ਲ, ਗੀਤ ਇਹ ਜਿਹਾ ਕੋਈ ਲਿਖਦਾ ਸੀ।
ਹੂੰ ਹੂੰ ਜੀ ਜੀ। ਕੀ ਲਿਖਦੇ ਸੀ? ਜੀ।
ਫਿਰ ਉਹ ਜਦੋਂ ਮੈਂ ਲਿਖਦਾ ਨਾ ਤੇ ਸਮੱਸਿਆ ਕਿੱਥੇ ਆ ਜਾਂਦੀ ਵੀ ਅਗਲੇ ਕਹਿੰਦੇ ਵੀ ਉਹ ਬਾਈ ਜੀ ਦਾ ਚੱਕ ਕੇ ਲਿਆ ਕੇ ਸੁਣਾਤਾ ਇਹਨੇ, ਕਿਉਂਕਿ ਗਜ਼ਲ ਕਵਿਤਾ ਵਗੈਰਾ ਲਿਖਦੇ ਸੀ ਉਹ, ਠੱਪਾ ਉਹਨਾਂ ਲੱਗ ਜਾਂਦਾ।
ਹੂੰ ਹੂੰ ਠੱਪਾ ਉਹਨਾਂ ਦਾ ਲੱਗ ਜਾਂਦਾ।
ਫਿਰ ਮੈਨੂੰ ਚੀਚੀ ਜੀ ਬੜੀ ਉੱਠਣੀ ਵੀ ਯਾਰ ਇਹ ਚੰਗਾ ਕੰਮ ਹੈ, ਮੈਨੂੰ ਸਮਝਦੀ ਕੁਛ ਨਹੀਂ।
ਹੂੰ ਹੂੰ ਅੱਛਾ।
ਮੈਂ ਕਰਦਿਆਂ ਕਰਦਿਆਂ ਮੈਂ ਖੇਡਾਂ ਦਾ, ਕਿਉਂਕਿ ਮੇਰੇ ਦੋਸਤਾਂ ਨਾਲ ਕਈਆਂ ਨਾਲ ਧੱਕਾ ਬਹੁਤ ਹੋਇਆ ਸੀ ਖਿਡਾਰੀਆਂ ਨਾਲ।
ਹੂੰ ਹੂੰ ਹੂੰ
ਫਿਰ ਮੈਂ ਕਿਹਾ ਖਿਡਾਰੀਆਂ ਬਾਰੇ ਲਿਖੀਏ, ਤੇ ਮੈਨੂੰ ਸ਼ਮਸ਼ੇਰ ਸੰਧੂ ਕਹਿੰਦਾ ਯਾਰ ਸਾਡੇ ਵਾਸਤੇ ਲਿਖ।
ਅੱਛਾ ਜੀ।
ਮੈਂ ਕੀ ਲਿਖਾਂ? ਕਹਿੰਦਾ ਖਿਡਾਰੀਆਂ ਦੀਆਂ ਪਤਨੀਆਂ ਨਾਲ ਮੁਲਾਕਾਤ ਆ ਜਿਹੜੀ, ਉਹ ਕਰਕੇ ਲਿਆ ਕਰ।
ਅੱਛਾ। ਓਕੇ।
ਲਓ ਜੀ ਆਪਾਂ ਉਹ ਸ਼ੁਰੂ ਕਰਤੀ, ਛੇ ਕੁ ਮੁਲਾਕਾਤਾਂ ਕੀਤੀਆਂ ਮੈਂ, ਵੱਡੇ ਬਹੁਤ ਵੱਡੇ ਆਰਟੀਕਲ ਸੀ, ਤੇ ਮੈਂ ਉੱਥੇ ਲੈ ਕੇ ਜਾ ਵੜਿਆ।
ਹੂੰ
ਸ਼ਮਸ਼ੇਰ ਸੰਧੂ ਉੱਥੇ ਨਾ, ਜਿਹੜਾ ਉੱਥੇ ਬੈਠਾ ਸੀ,
ਹੂੰ ਹੂੰ
ਇਹ ਛੇ ਤਾਂ ਨਹੀਂ ਜੀ ਅਸੀਂ ਲਾ ਸਕਨੇ, ਅਸੀਂ ਤਿੰਨ ਕੁ ਲਾ ਸਕਦੇ ਹਾਂ।
ਪੰਜਾਬੀ ਟ੍ਰਿਬਿਊਨ। ਅੱਛਾ।
ਹਾਂ, ਪੰਜਾਬੀ ਟ੍ਰਿਬਿਊਨ ਤਿੰਨ ਕੁ ਲਾ ਸਕਦੇ ਹਾਂ, ਬਾਕੀ ਤੁਸੀਂ ਲੈ ਜਾਓ। ਮੈਂ ਜੀ ਛੇ ਹੀ ਫੜਾਓ ਰੇ।
ਹੂੰ
ਉੱਥੇ ਬੈਠਾ ਸੀ ਇੱਕ ਹੋਰ ਜਿਹੜਾ so called professor, head of department ਵੀ ਬਾਅਦ ਚ ਬਣਿਆ, ਪੱਤਰਕਾਰੀ ਵੀ ਥੋੜ੍ਹੀ ਜਿਹੀ ਕੀਤੀ ਉਹਨੇ।
ਹੂੰ ਹੂੰ
ਮੈਨੂੰ ਕਹਿੰਦਾ ਆਈ ਨਹੀਂ ਅਖਬਾਰਾਂ ਨੂੰ ਬੋਲੀਦਾ ਹੁੰਦਾ। ਮੈਂ ਜੀ ਬੋਲੀਦਾ ਕਿਉਂ ਨਹੀਂ ਹੁੰਦਾ ਗਾ, ਮੇਰਾ ਮਾਲ ਮੈਂ ਨਹੀਂ ਛਪਾਉਣਾ ਚਾਹੁੰਦਾ ਇਹਨਾਂ ਦੇ।
ਹੂੰ ਹਾਂ।
ਉਹ ਕਹਿੰਦੇ ਏਡਾ ਵੱਡਾ ਅਖਬਾਰ ਆ। ਮੈਂ ਜੀ ਹੋਵੇ, ਮੈਂ ਅਖਬਾਰ ਵੱਡੇ ਤੋਂ ਕੀ ਲੈਣਾ, ਮੈਂ ਤਾਂ ਨਵਾਂ ਜ਼ਮਾਨਾ ਛਪਾ ਦੂੰ, ਮੈਨੂੰ ਨਹੀਂ ਕੋਈ ਫਰਕ ਪੈਂਦਾ।
ਹੂੰ ਅੱਛਾ। ਠੀਕ ਆ।
ਅੱਛਾ, ਉਸ ਵੇਲੇ ਜੀਤ ਉਦੋਂ ਵੱਡਾ ਸੀ।
ਠੀਕ ਆ।
ਉਹ ਮੈਂ ਸਾਰਾ ਕੁਝ ਚੱਕਿਆ ਤੇ ਨਾਲ ਫੋਟੋ ਸੀ ਨਾ ਜਿਹੜੀਆਂ ਆਤਮਾ ਸਿੰਘ ਔਲਖ ਦੀਆਂ, ਮੈਂ ਕਿਹਾ ਆ ਵੀ ਫੜਾ ਦਿਓ ਉਰੇ, ਤੇ ਇਹ ਤਾਂ ਹੀ ਲਾ ਦਿਆਂਗੇ।
ਹਾਂਜੀ ਹਾਂਜੀ ਹਾਂਜੀ।
ਮੈਂ ਕਿਉਂ ਲਾਉਂਗੇ, ਮੈਂ ਅੱਗੇ ਨਹੀਂ ਦਿੰਦਾ ਤੁਹਾਨੂੰ ਲਾਉਣ ਦੀ।
ਹੂੰ ਹੂੰ ਹੂੰ
ਆਪਾਂ ਸਭ ਕੁਝ ਚੱਕਿਆ ਤੇ ਉੱਥੇ ਸਿੱਧਾ ਮੈਂ ਵੱਜਿਆ ਜਲੰਧਰ।
ਜਲੰਧਰ। ਅੱਛਾ।
ਭਾਜੀ ਮੈਨੂੰ ਪਹਿਲਾਂ ਜਾਣਦੇ ਸੀ, ਉੱਥੇ ਮੇਰੇ ਆਰਟੀਕਲ ਵਗੈਰਾ ਲੱਗਦੇ ਸੀ। ਮੈਨੂੰ ਹਾਂ, ਮੈਨੂੰ ਕਹਿੰਦੇ ਕਿਵੇਂ ਤੁਸੀਂ ਇੱਧਰ ਨੂੰ ਕਿਵੇਂ ਆ ਗਿਆ?
ਉਹ ਤੋਂ ਪਹਿਲਾਂ ਛਾਪਣ ਲੱਗ ਗਏ ਸੀ? ਹੂੰ
ਮੈਂ ਜੀ ਇੱਧਰ ਨੂੰ ਆਇਆ, ਆਹ ਗੱਲ ਹੈ, ਆਹ ਆਰਟੀਕਲ ਸ਼ੁਰੂ ਕਰਨਾ ਹਫ਼ਤਾਵਾਰੀ ਹੈ ਤੁਹਾਡੇ ਕੋਲ ਥਾਂ?
ਹੂੰ ਹੂੰ
ਮੈਨੂੰ ਕਹਿੰਦੇ ਯਾਰ ਇੱਕ ਗੱਲ ਹੈ ਵੀ ਅਸੀਂ ਅੱਜ ਤੱਕ ਖੇਡਾਂ ਦਾ ਕੋਈ ਕੋਈ ਨਹੀਂ ਕੱਢਿਆ ਗਿਆ ਸਪਲੀਮੈਂਟ ਜਾਂ ਕੁਛ ਵੀ, ਤੇ ਜੇ ਨਿਭਾ ਲਏਗਾ ਤਾਂ ਵੇਖ ਲਾ, ਘੱਟੋ ਘੱਟ ਛੇ ਮਹੀਨੇ ਕਰਨਾ ਪਊ।
ਹੂੰ ਹੂੰ ਠੀਕ ਆ।
ਮੈਂ ਜੀ ਕਰ ਲੂੰਗਾ।
ਹੂੰ
ਮੈਨੂੰ ਕਹਿੰਦੇ ਕਹਿੰਦੇ ਬਹੁਤ ਹੁੰਦੇ ਤੇ ਕੀਤਾ ਕਦੇ ਕਿਸੇ ਨੇ ਨਹੀਂ, ਲਗਾਤਾਰ ਲਿਖਣਾ ਬਹੁਤ ਔਖਾ ਹੁੰਦਾ।
ਹੂੰ
ਮੈਂ ਜੀ ਮੈਂ ਉਹ ਹੈ ਹੀ ਕਿਸੇ ਕੰਮ ਵਾਲਾ ਨਹੀਂ।
ਹੂੰ
ਲਓ ਜੀ ਆਪਾਂ ਉੱਥੇ ਜਿਹੜਾ ਪਹਿਲਾ ਫੀਚਰ ਚੱਲਿਆ ਉਹ ਸੀ ਮੇਰੇ ਮਾਹੀ ਦੀ ਚਰਚਾ ਗਲੀ ਗਲੀ।
ਗਲੀ ਗਲੀ।
ਉਦੋਂ ਬਾਅਦ ਮੇਰੇ ਮਨ 'ਚ ਆਇਆ ਵੀ ਯਾਰ ਆਪਾਂ ਖੇਡਾਂ ਬਾਰੇ ਤਾਂ ਲਿਖਣਾ ਸ਼ੁਰੂ ਕਰਤਾ, ਪਰ ਲੋਕ ਆ ਜਿਹੜੇ, ਲੋਕਾਂ ਦੀਆਂ ਸਮੱਸਿਆਵਾਂ ਤਾਂ ਬਹੁਤ ਵੱਡੀਆਂ ਤੇ ਰਾਜਨੀਤਿਕ ਲੋਕ ਉਹਨਾਂ ਨੂੰ ਜਿਹੜਾ ਹੈ ਝੂਠ ਬੋਲ ਬੋਲ ਕੇ ਤੇ ਗੁੰਮਰਾਹ ਕਰਦੇ ਆ।
ਹੂੰ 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 ਠੀਕ ਆ।
ਤੇ ਫਿਰ ਆਪਾਂ ਖੁੰਡ ਚਰਚਾ ਸ਼ੁਰੂ ਕਰਤਾ। ਹੁਣ ਪੰਦਰਾਂ ਮਹਿਕਮੇ ਕੰਮ ਆ ਗਏ, ਕਿਉਂਕਿ ਸਾਰੇ ਜਿਹੜਾ ਭ੍ਰਿਸ਼ਟਾਚਾਰ ਹੁੰਦਾ ਉਹ ਤਾਂ ਮੈਨੂੰ ਪਤਾ ਹੀ ਸੀ।
ਹੂੰ ਹੂੰ
ਤੇ ਉਹ ਫਿਰ ਬਠਿੰਡੇ ਦਾ ਆਲਾ ਦੁਆਲਾ, ਕਦੇ ਸਾਈਕਲ ਤੇ, ਕਦੇ ਕਿਵੇਂ ਕਦੇ ਕਿਵੇਂ।
ਹੂੰ ਹੂੰ
ਫੇਰ ਆ ਗਿਆ ਤੂੰ ਡਿੱਕੇ, ਤੇ ਸ਼ਮਸ਼ੇਰ ਸਿੰਘ ਜਦੋਂ ਡਿੱਕੇ ਆ ਗਿਆ, ਫਿਰ ਚੱਲ ਸੋ ਫਿਰ ਦੋ ਹੋ ਗਏ।
ਹੂੰ ਹੂੰ
ਜੋ ਦੋ ਹੋ ਗਏ ਫਿਰ ਤਾਂ ਵੇਖੋ ਇੱਕ ਤੇ ਇੱਕ ਗਿਆਰਾਂ ਹੁੰਦੇ ਫਿਰ।
ਕਮਲਾ ਤਾਂ ਇੱਕ ਨੇ ਮਨ ਦੋ ਹੋ ਗਏ।
ਫਿਰ ਜੀ ਜਿੱਥੇ ਵੀ ਜਾਣਾ ਬੜੇ ਹਾਸੇ ਵਾਲੀਆਂ ਗੱਲਾਂ ਹੋਈਆਂ ਕਈ ਥਾਈਂ।
ਹਾਂ।
ਇੱਕ ਥਾਂ ਸ਼ਮਸ਼ੇਰ ਸਿੰਘ ਤੇ ਮੈਂ ਜਾਈਏ, ਬੁੜੀਆਂ ਲੀੜੇ ਧੋਈ ਜਾਣ।
ਹੂੰ ਹਾਂਜੀ। ਹਾਂਜੀ।
ਲੀੜੇ ਧੋਈ ਜਾਣ ਤੇ ਮੈਂ ਕਿਹਾ ਆਹ ਫੋਟੋ ਕਰਨ ਵਾਲੀ, ਕਹਿੰਦਾ ਹੁਣੇ ਕਰ ਦਿੰਦੇ ਆ ਜੀ। ਇਹਨੇ ਫੋਟੋ ਐ ਐ ਕਰਕੇ ਜਦੋਂ ਕੀਤੀ ਨਾ ਸਵਰਨ ਫੋਟੋ, ਤੇ ਕੀ ਹੋਇਆ ਪਤਾ ਬਈ ਉਹ ਪਰੇ ਕੋਈ ਬੁੜੀਆਂ ਵਿੱਚ ਨਹਾਈ ਜਾਂਦੀਆਂ, ਸਾਨੂੰ ਦਿਸੀਆਂ ਨਾ, ਸੂਆ ਜਿਹਾ ਸੀ, ਮਤਲਬ ਕੱਸੀ ਸੂਆ ਜਿਹਾ।
ਹੂੰ
ਤੇ ਜਦੋਂ ਉਹਨਾਂ ਨੇ ਇੱਕਦਮ ਰੌਲਾ ਪਾਇਆ ਤੇ ਸਕੂਟਰ ਤਾਂ ਮੇਰਾ ਸਟਾਰਟ ਹੀ ਕੀਤਾ ਵਾ ਸੀ, ਤੇ ਇਹ ਭੱਜ ਕੇ ਬੈਠਾ ਮਗਰ, ਅਸੀਂ ਭੱਜ ਕੇ ਦੌੜ ਪਏ ਉੱਥੋਂ।
ਹੂੰ
ਸਹੀ ਗੱਲ ਹੈ ਵੀ ਅਸੀਂ ਨੇੜੇ ਵਾਲੇ ਪਿੰਡੋਂ ਨਹੀਂ ਖੜੇ ਵੀ ਚੱਲ ਮਿੱਤਰਾ ਕਿਤੇ ਡਾਂਗਾਂ ਵਾਲੇ ਨਾ ਜਾਣ।
ਮਗਰ ਨਾ ਆ ਜੇ ਕੋਈ।
ਇਹ ਜਾਂ ਕੁਛ ਵੀ ਵਾਪਰਦਾ ਰਿਹਾ।
ਹੂੰ
ਪਰ ਉਹ ਜਿਹੜਾ ਪਿਆਰ ਸਤਿਕਾਰ ਬਠਿੰਡੇ 'ਚ ਮਿਲਿਆ, ਭਾਵੇਂ ਮੈਂ ਸੁਭਾਅ ਦਾ ਕਿਹੋ ਜਿਹਾ ਵੀ ਸੀ, ਪਰ ਜਿਹੜਾ ਪਿਆਰ ਸਤਿਕਾਰ ਬਠਿੰਡੇ 'ਚ ਮਿਲਿਆ, ਇੱਥੇ ਸਾਰਿਆਂ ਨੇ ਦੋਸਤਾਂ ਮਿੱਤਰਾਂ ਨੇ ਸਹਾਇਤਾ ਵੀ ਕੀਤੀ।
ਹੂੰ ਬਿਲਕੁਲ ਜੀ
ਤੇ ਬਾਕੀ ਅਜੀਤ ਅਖਬਾਰ ਤੋਂ ਜਿਹੜਾ ਪਿਆਰ ਮਿਲਿਆ, ਕਿਉਂਕਿ ਅਜੀਤ ਅਖਬਾਰ 'ਚ ਕਦੇ ਖੇਡਾਂ ਦਾ ਲੱਗਾ ਹੀ ਨਹੀਂ ਕੁਛ ਵੀ।
ਜੀ
ਸਰਵਨ ਸਿੰਘ ਨੂੰ ਲੈਦੇ ਪੰਜਾਬੀ ਟ੍ਰਿਬਿਊਨ ਵਾਸਤੇ, ਤੇ ਆਪਾਂ ਅਜੀਤ ਵਾਸਤੇ ਸ਼ੁਰੂ ਕਰ ਲਿਆ।
ਜੀ
ਤੇ ਅਜੀਤ ਦਾ ਫਿਰ ਸਪਲੀਮੈਂਟ ਹੈ ਜਿਹੜਾ ਖੇਡਾਂ ਦਾ, ਬਹੁਤ ਲੰਮਾ ਸਮਾਂ ਚੱਲਿਆ, ਅੱਜ ਵੀ ਚੱਲਦਾ।
ਜੀ ਜੀ
ਤੇ ਉਹਦਾ ਅੱਧਾ ਸਫਾ ਮੈਂ ਹੀ ਭਰਦਾ ਸੀ।
ਜੀ
ਕਈ ਵਾਰੀ ਤਾਂ ਕਈ ਵਾਰੀ ਇਹੋ ਜਿਹਾ ਵੀ ਹੋਇਆ ਵੀ ਪੂਰਾ ਸਫਾ ਵੀ ਭਰਨਾ ਪਿਆ।
ਜੀ
ਫਿਰ ਹੋਰ ਫੀਚਰ ਚੱਲ ਪਏ ਨਾਲ, ਖੁੰਡ ਚਰਚਾ ਚੱਲ ਪਿਆ।
ਜੀ ਜੀ
ਖੁੰਡ ਚਰਚਾ ਨੇ ਬੜੇ ਬਹੁਤ ਪਿਆਰੇ ਪਿਆਰੇ ਦੁਸ਼ਮਣ ਦਿੱਤੇ, ਚਲੋ ਮਿੱਤਰ ਵੀ ਦਿੱਤੇ, ਪਾਠਕ ਦਿੱਤੇ, ਪਾਠਕ ਬਹੁਤ ਦਿੱਤੇ।
ਹੂੰ ਹੂੰ
ਦੁਸ਼ਮਣ ਤਾਂ ਐ ਹੁੰਦਾ ਨਾ, ਜਿਹਨੇ ਹੁਣ ਵਿਰੁੱਧ ਲਿਖੋਗੇ ਤੇ ਤੁਹਾਨੂੰ ਖੰਡ ਕਿੱਥੋਂ ਪਾ ਦੇਵੇ, ਉਹ ਤਾਂ ਅਗਲੇ ਨੇ ਕੁਛ ਨਾ ਕੁਛ ਕਰਨਾ ਹੀ ਸੀ।
ਬਿਲਕੁਲ।
ਬਹੁਤ ਕੁਛ ਹੋਇਆ ਉਹਨਾਂ ਵੇਲਿਆਂ 'ਚ। ਰਾਜਨੀਤਿਕ ਹਾਲਾਤ ਬੜੇ ਅਜੀਬ ਜਿਹੇ ਸੀ ਤੇ ਖਤਰੇ ਵੀ ਸੀ, ਪਰ ਪ੍ਰਮਾਤਮਾ ਸਾਈਂ ਜਿਨ੍ਹਾਂ ਦੇ ਵੱਲ ਤਿੰਨਾਂ ਨੂੰ ਗਮ ਕਹਿੰਦਾ ਵੀ ਲੋਕਾ, ਜਦੋਂ ਰੱਬ ਸੱਚਾ ਨਾਲ ਸੀ ਤੇ ਫੇਰ ਫੇਰ ਪਤਾ ਹੀ ਨਹੀਂ, ਥੱਕਦੇ ਨਹੀਂ ਸੀ ਉਹ ਕਿੱਥੋਂ ਕਿੱਥੋਂ ਤੱਕ ਗਏ, ਕਿੱਧਰ ਨੂੰ ਗਏ।
ਇਹਦੇ ਪਾਤਰ ਕਿਹੜੇ ਕਿਹੜੇ ਹੁੰਦੇ ਸੀ ਤੁਹਾਡੇ? ਹਾਲਾਂਕਿ ਡੰਮੀ ਰੱਖਦੇ ਸੀ ਪਰ ਨਾਮ ਬੜੇ ਵਧੀਆ ਹੁੰਦੇ ਸੀ ਉਹਨਾਂ ਦੇ।
ਬਈ ਨਾ ਅਸਲ ਗੱਲ ਕੀ ਸੀ ਵੀ ਖੁੰਡਾਂ ਤੇ ਬਹਿਣ ਵਾਲੇ ਹੁਣ ਜਵਾਕ ਤਾਂ ਹੁੰਦੇ ਨਹੀਂ, ਬਜ਼ੁਰਗ ਹੀ ਹੁੰਦੇ ਸੀ, ਤੇ ਉਹਨਾਂ 'ਚ ਮੈਂ ਰਹਿੰਦਾ ਰਿਹਾ ਸੀ ਤੇ ਮੈਨੂੰ ਪਤਾ ਸੀ ਵੀ ਆਹ ਨਾਂ ਜਿਹੜੇ ਇਹ ਹਰੇਕ ਪਿੰਡ 'ਚ ਕਾਮਨ ਹੈ।
ਜੀ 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 ਹਾਂਜੀ ਹਾਂਜੀ ਜੀ ਹਾਂਜੀ ਕਿਹੜੇ ਕਿਹੜੇ ਸੀ?
ਹੁਣ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ ਮੈਂ।
ਹਾਂਜੀ ਹਾਂਜੀ
ਵੀਰਪਾਲ ਨਾਂ ਇੱਕ ਇਹੋ ਜਿਹਾ ਨਾਂ ਸੀ ਜਿਹੜੀਆਂ ਮੇਰੇ ਕੋਲੇ ਹਰੇਕ ਜਮਾਤ 'ਚ ਦੋ ਤਿੰਨ ਕੁੜੀਆਂ ਹੁੰਦੀਆਂ ਸੀ, ਤੇ ਮੇਰੀ ਲੱਗੀ ਡਿਊਟੀ ਵੋਟਾਂ 'ਚ, ਤੇ ਇੱਕ ਕੁੜੀ ਆਈ ਤੇ ਦੂਜੀਆਂ ਨੇ ਅੰਗੂਠਾ ਜਿਹਾ ਕੀਤਾ, ਉਹਨੇ ਵੀ ਕਰਤਾ।
ਜੀ ਹੂੰ ਜੀ ਅੱਛਾ ਜੀ। ਹੂੰ ਹੂੰ
ਮੈਂ ਕਿਹਾ ਵੀ ਕੀ ਨਾਂ ਤੇਰਾ? ਕਹਿੰਦੀ ਜੀ ਵੀਰਪਾਲ। ਮੈਂ ਕੰਨ ਤੇ ਮਾਰੂ ਕਰ ਦਸਤਖਤ।
ਅੱਛਾ
ਉਹ ਹੁਣ ਵੇਖੋ ਲੱਗੀ ਚੋਣਾਂ 'ਚ ਡਿਊਟੀ ਵੋਟਾਂ ਤੇ, ਉਹ ਕੁੜੀ ਇੱਕਦਮ ਘਬਰਾ ਗਈ, ਕਹਿੰਦੀ ਹਾਂਜੀ ਮੇਰੇ ਕੰਨ ਤੇ ਕਿਉਂ ਦਸਤਖਤ ਕਰ, ਮੈਂ ਤੂੰ ਪੜ੍ਹੀ ਲਿਖੀ ਆ।
ਅੱਛਾ। ਹੂੰ
ਅੱਛਾ ਦਸਤਖਤ ਤਾਂ ਉਹਨੇ ਕਰਤੇ। ਮੈਨੂੰ ਕਹਿੰਦੀ ਤੁਹਾਨੂੰ ਕਿਵੇਂ ਪਤਾ ਲੱਗਾ? ਮੈਂ ਤੇਰਾ ਨਾਮ ਵੀਰਪਾਲ ਹੈ ਨਾ, ਤੇ ਵੀਰਪਾਲ ਅਨਪੜ੍ਹ ਨਹੀਂ ਹੋ ਸਕਦੀ।
ਹੂੰ ਅੱਛਾ।
ਮੈਂ ਜਿਹੜੀਆਂ ਅਨਪੜ੍ਹ ਹੋਣਗੀਆਂ ਨਾ ਉਹ ਹਰਨਾਮ ਕੌਰਾਂ ਹੋਣਗੀਆਂ, ਦਿਆਲ ਕੌਰਾਂ ਹੋਣਗੀਆਂ, ਇਹ ਜਿਹੇ ਨਾ ਹੋਣਗੇ, ਤੇ ਜਿਹੜਾ ਵੀਰਪਾਲ ਅਨਪੜ੍ਹ ਨਹੀਂ ਹੁੰਦੀ।
ਹੂੰ ਧੰਨ ਕਰੋ। ਅੱਛਾ।
ਉਹ ਹੱਸਦੀ ਜਾਵੇ ਨਾਲੇ ਨਾਲੇ ਜੀ ਆਹ ਜਿਹੜੀ ਕੰਨ ਤੇ ਮਾਰਨ ਵਾਲੀ ਗੱਲ ਸੀ ਨਾ, ਇਹ ਵੀ ਅੱਜ ਤੱਕ ਵੋਟਾਂ 'ਚ ਨਹੀਂ ਮੈਂ ਸੁਣੀ ਸੀ ਕਦੇ।
ਹਾਂ ਅੱਛਾ ਅੱਛਾ ਅੱਛਾ।
ਠੀਕ ਹੈ, ਠੀਕ।
ਇਹ ਇਹ ਜਿਹੀਆਂ ਗੱਲਾਂ ਹਾਸੋਹੀਣੀਆਂ ਵੀ ਹੁੰਦੀਆਂ ਰਹੀਆਂ।
ਹੂੰ
ਇਹੋ ਜਿਹੇ ਲੋਕਾਂ ਨਾਲ ਵਾਹ ਵੀ ਪਿਆ ਜਿਹੜੇ ਬਹੁਤ ਤਕੜੇ ਖਿਡਾਰੀ ਤੇ ਰੁਲਦੇ ਫਿਰਦੇ ਸੀ।
ਹੂੰ ਅੱਛਾ।
ਉਹਨਾਂ ਬਾਰੇ ਵੀ ਪ੍ਰਮਾਤਮਾ ਵੱਲੋਂ ਹੀ ਬਸ ਪਤਾ ਨਹੀਂ ਕਿਵੇਂ ਮੇਰੇ ਮਨ ਚ ਆਈ ਵੀ ਉਹਨਾਂ ਨੂੰ ਯਾਰ ਉਹਨਾਂ ਨੂੰ ਸਤਿਕਾਰ ਗਏ ਜਿਨ੍ਹਾਂ ਨੇ ਸਾਰੀ ਉਮਰ ਇਸ ਲੇਖੇ ਲਾਤੀ ਤੇ ਪੱਲੇ ਅੱਜ ਕੱਛ ਕੁਛ ਵੀ ਨਹੀਂ।
ਹੂੰ
ਇੱਥੋਂ ਤੱਕ ਵੀ ਇੱਕ ਵਾਰੀ ਮੈਂ ਤੇ ਆਪਣਾ ਗਏ ਆਤਮਾ ਸਿੰਘ, ਬਾਬਾ ਲਹਿਰੀ ਵਾਲਾ ਸੀ, ਬਾਬਾ ਬੋਤਾ ਕਹਿੰਦੇ ਹੁੰਦੇ ਸੀ, ਤੇ ਉਹਦੇ ਘਰੇ ਚਾਹ ਨੂੰ ਦੁੱਧ ਨਾ, ਪੱਤੀ ਨਾ, ਖੰਡ ਨਾ, ਤੇ ਰੋਣ ਲੱਗ ਪਿਆ ਉੱਚੀ ਉੱਚੀ।
ਹੂੰ ਅੱਛਾ ਜੀ। ਹੂੰ ਹੂੰ
ਕਹਿੰਦਾ ਹੁਣ ਆਇਆ, ਹੁਣ ਤਾਂ ਕਹਿੰਦਾ ਮੇਰੇ ਕੋਲ ਕੁਛ ਵੀ ਨਹੀਂ।
ਹੂੰ
ਮਾਂ ਜੀ ਕੋਲ ਲੈਣ ਆਏ ਨਹੀਂ, ਜਿਹੜਾ ਕੋਲ ਲੈਣ ਆਏ ਉਹ ਤਾਂ ਤੁਹਾਡੇ ਕੋਲ ਹੈਗਾ ਸਾਰਾ ਕੁਛ।
ਹੂੰ
ਫਿਰ ਬੜੇ ਉਹਨਾਂ ਨੇ ਉਹ ਉਹ ਜਿਹੜੀ ਮਾਤਾ ਸੀ ਨਾ, ਉਹਦੀ ਮੁਲਾਕਾਤ ਵੀ ਆ ਕਿਤਾਬ ਆ ਜਿਹੜੀ ਸਾਹਮਣੇ ਪਈ ਚੰਨ ਮਾਹੀ ਦੀਆਂ ਬਾਤਾਂ, ਇਹਦੇ 'ਚ ਮਾਤਾ ਦੀ ਮੁਲਾਕਾਤ ਵੀ ਹੈ।
ਜੀ। ਹੂੰ ਅੱਛਾ।
ਉਹ ਬੰਦਾ ਸ਼ਾਹੀ ਐਥਲੀਟ ਸੀ ਰਾਜੇ ਆਪਣੇ ਪਟਿਆਲੇ ਵਾਲੇ ਦਾ, ਤੇ ਬਰਾਬਰ ਕੁਰਸੀ ਰਹਿੰਦੀ ਸੀ ਕਦੇ।
ਹੂੰ ਜੀ ਜੀ।
ਪਰ ਉਸ ਤੋਂ ਬਾਅਦ ਬਹੁਤ ਗਰੀਬੀ 'ਚ, ਬਹੁਤ ਅੱਤ ਦੀ ਗਰੀਬੀ 'ਚ ਵੀ ਉਹਨੇ ਦਿਨ ਕੱਟੇ।
ਇੱਕ ਭਗਤੇ ਤੋਂ ਵੀ ਸੀ ਪਰਦਮ।
ਹਾਂ, ਪ੍ਰਦਮਨ ਸਿੰਘ ਇਸ ਇਲਾਕੇ ਦੇ ਸਭ ਤੋਂ ਵੱਡੇ ਖਿਡਾਰੀ ਸੀ।
ਜੀ ਜੀ
ਪ੍ਰਦਮਨ ਸਿੰਘ ਤਾਕਤ ਬਹੁਤ ਸੀ, ਬਹੁਤ ਜ਼ੋਰ ਵਾਲਾ ਬੰਦਾ।
ਜੀ।
ਤੇ ਜਿਵੇਂ ਉਹ ਮਾਤਾ ਬਲਵੰਤ ਕੌਰ ਨੇ ਕਿਹਾ ਉਹਨਾਂ ਦੇ ਘਰ ਵਾਲੇ ਨੇ, ਕਹਿੰਦੀ ਜੇ ਇਹ ਖੇਡਾਂ 'ਚ ਨਾ ਹੁੰਦਾ ਤੇ ਇਹ ਇਹ ਜੇਲ੍ਹ 'ਚ ਹੁੰਦਾ।
ਹੂੰ ਹੂੰ
ਮੈਂ ਕਿਵੇਂ? ਕਹਿੰਦੀ ਬੰਦਾ ਮਾਰਨਾ ਸੀ ਇਹਨੇ।
ਅੱਛਾ।
ਇਹ ਕਹਿੰਦੀ ਜੱਟ ਇੱਕ ਤਕੜਾ ਬਾਹਲਾ, ਇੱਕ ਚੰਗੀ ਜ਼ਮੀਨ ਕੋਲੇ, ਤੇ ਇਹਨੇ ਇਹੀ ਕੰਮ ਕਰਨਾ ਸੀ।
ਹੂੰ ਹੂੰ
ਉਹ ਤਕੜਾ ਬਹੁਤ ਸੀ ਬੰਦਾ, ਪਰ ਉਦੋਂ ਉਦੋਂ ਹਿੰਦੁਸਤਾਨ 'ਚ ਕੋਚ ਕੋਈ ਨਹੀਂ ਸੀ।
ਹੂੰ ਦੇਖਿਆ ਮੈਂ, ਆਪਾਂ ਗਏ ਸੀ ਇਕੱਠੇ ਕਰਾਂ
ਹੂੰ ਕੋਚ ਕੋਈ ਨਹੀਂ ਸੀ ਚੰਗਾ, ਇਸ ਕਰਕੇ ਤਾਕਤ ਨਾਲ ਹੀ ਸਿੱਟਦਾ ਰਿਹਾ ਜਿੰਨਾ ਚਿਰ।
ਜੀ।
ਉਹ ਬੰਦੇ ਕੋਲੇ ਏਸ਼ੀਆ ਦੇ ਪੰਜ ਮੈਡਲ ਸੀ।
ਉਹ ਕੀ ਗੇਮ ਕਰਦੇ ਸੀ?
ਉਹ ਡਿਸਕਸ ਤੇ ਗੋਲਾ, ਗੋਲਾ ਉਹਨਾਂ ਦਾ ਖਾਸ ਸੀ।
ਜੀ ਜੀ।
ਇੱਕ ਉਹਨਾਂ ਦਾ ਨਾ ਮੁਕਾਬਲੇ ਦੇ ਇੰਨੇ ਤਕੜੇ ਸੀ ਵੀ ਜਿਹੜਾ ਬੰਦਾ ਉਦੋਂ ਇੱਕ ਮੀਟਰ ਵੱਧ ਗੋਲਾ ਸੁੱਟਦਾ ਸੀ ਨਾ, ਦਬਕੇ ਨਾਲ ਉਹਨੂੰ ਵੀ ਦਬਾ ਲੈਂਦੇ ਸੀ।
ਤੇ ਬੋਤਾ ਉਹ ਕੀ ਹਜੂਰਾ ਸਿੰਘ ਬੋਤਾ?
ਉਹ ਹਜੂਰਾ ਸਿੰਘ ਬੋਤਾ ਸੀਗੇ ਲਹਿਰੀ ਲਹਿਰੀ ਪਿੰਡੇ।
ਹਾਂਜੀ, ਉਹ ਕੀ ਕਰ?
ਉਹ ਉਹ ਅੱਠ ਸੌ ਮੀਟਰ, ਪੰਦਰਾਂ ਸੌ ਮੀਟਰ ਤੇ ਤਿੰਨ ਹਜ਼ਾਰ ਮੀਟਰ, ਇਹ ਤਿੰਨ ਰੇਸਾਂ ਦੌੜਦੇ ਹੁੰਦੇ ਸੀ ਤੇ ਤਿੰਨਾਂ 'ਚ ਹੀ ਬਹੁਤ ਜ਼ਿਆਦਾ ਤਕੜੇ ਸੀ।
ਜੀ ਜੀ ਜੀ
ਇੰਡੀਆ ਦਾ ਰਿਕਾਰਡ ਵਗੈਰਾ ਵੀ ਉਹਨਾਂ ਦਾ ਰਿਹਾ, ਪਰ ਉਹਨਾਂ ਵੇਲਿਆਂ 'ਚ ਓਲੰਪਿਕ ਦੋਵੇਂ ਸਾਲ ਮਿਸ ਹੋ ਗਈ, ਚਾਲੀ ਵਾਲੀ ਵੀ ਨਾ ਹੋਈ ਤੇ ਚੁਤਾਲੀ ਵਾਲੀ ਵੀ ਨਾ ਹੋਈ।
ਜੀ। ਹੂੰ ਜੀ
ਤੇ ਵੇਖੋ ਬਾਰਾਂ ਸਾਲ ਲੰਘ ਗਏ, ਬਾਰਾਂ ਸਾਲਾਂ ਬਾਅਦ ਬੰਦਾ ਬਜ਼ੁਰਗ ਹੋ ਜਾਂਦਾ, ਉਹ ਨਹੀਂ ਉਵੇਂ ਕਰ ਸਕਦਾ।
ਜੀ।
ਓਲੰਪਿਕ ਨਹੀਂ ਗਏ ਉਹ, ਪਰ ਇੰਡੀਆ ਦਾ ਰਿਕਾਰਡ ਉਹਨਾਂ ਦਾ ਰਿਹਾ ਹੈਗਾ।
ਇਹ ਖੁੰਡ ਚਰਚਾ ਕਿੰਨੇ ਕੁ ਸਾਲ ਚੱਲਿਆ ਫਿਰ ਫੀਚਰ?
ਖੁੰਡ ਚਰਚਾ ਲਗਭਗ ਵੀਹ ਸਾਲ, ਵੀ ਇੱਕੀ ਵੀ ਹੋ ਸਕਦੇ ਆ, ਉੱਨੀ ਵੀ ਹੋ ਸਕਦੇ ਆ, ਪਰ ਵੀਹ ਸਾਲ ਤੱਕ ਤਾਂ ਪਤਾ ਹੀ ਹੈ ਨਾ ਵੀ ਚੱਲਦਾ ਰਿਹਾ।
ਠੀਕ ਆ, ਠੀਕ। ਤੇ ਇਹ ਤਾਂ ਮੈਨੂੰ ਪਤਾ ਲੱਗੇ ਤੁਸੀਂ ਆਪਣੇ ਆਪ ਬੰਦ ਕੀਤਾ, ਅਖਬਾਰ ਨੇ ਨਹੀਂ ਬੰਦ।
ਹਾਂ, ਨਹੀਂ ਇਹ ਪਤਾ ਗੱਲ ਕਿ ਜਦੋਂ ਵੀਹ ਸਾਲ ਹੋ ਗਏ ਨਾ, ਤੇ ਇੱਕ ਮੇਰੇ ਜਿਹੜੇ ਸਾਰੇ ਫੀਚਰ ਸੀ ਨਾ, ਉਹ ਸੀ ਫੀਲਡ ਦੇ।
ਜੀ ਜੀ। ਹਾਂ।
ਉਹਨਾਂ ਵੇਲਿਆਂ 'ਚ ਹੀ ਵਾਹ ਕੁੜੀਏ ਪੰਜਾਬ ਦੀਏ ਤੇ ਗੱਭਰੂ ਪੁੱਤ ਪੰਜਾਬ ਦੇ, ਫਿਰ ਇਹ ਖੁੰਡ ਚਰਚਾ ਹੋ ਗਿਆ, ਫਿਰ ਬੋਲ ਜਮੂਰੇ ਬੋਲ ਹੋ ਗਿਆ, ਫਿਰ ਇਹੋ ਹਮਾਰਾ ਜੀਵਨਾ ਹੋ ਗਿਆ, ਫਿਰ ਵਿੱਚੇ ਆ ਇਹਨਾਂ ਦਾ ਅੜ ਜਾਂਦਾ ਰੰਗ ਚਰਚਾ ਹੋ ਜਾਂਦੀ।
ਹੂੰ ਹੂੰ ਮਾਹੀ ਦੀਆਂ। ਹੂੰ ਹੂੰ
ਇਹ ਸਾਰੇ ਫੀਚਰ ਬਰਾਬਰ ਚੱਲ ਪਏ।
ਕਿੰਨੇ ਕੁ ਚੱਲਦੇ ਸੀ ਮਹੀਨਾ ਆਪਣੇ ਹਫ਼ਤਾ ਬਾਅਦ
ਹਫ਼ਤਾਵਾਰ ਹੀ ਸੀ ਸਾਰੇ, ਇਹ ਸਾਰੇ ਹਫ਼ਤਾਵਾਰ ਸੀ।
ਸਾਰੇ ਸਾਰੇ ਹਫ਼ਤੇ ਛਪਦੇ।
ਕਈ ਵਾਰੀ ਤਾਂ ਪੰਜ ਪੰਜ ਫੀਚਰ ਹਫ਼ਤੇ ਦੇ ਹੋ ਜਾਂਦੇ।
ਅੱਛਾ, ਲਿਖਣ ਦਾ ਫਿਰ ਕਿੱਥੋਂ ਟਾਈਮ ਨਿਕਲਦਾ ਜੀ?
ਲਿਖਣ ਦਾ ਕੱਢਣਾ ਹੀ ਪੈਂਦਾ ਸੀ, ਕਿਉਂਕਿ ਪਤਾ ਹੀ ਸੀ ਜਦੋਂ ਇਹ ਸ਼ਾਮ ਨੂੰ ਆਏ ਖੂੰਜੇ ਜੇ ਚ ਇੱਕ ਮੇਜ਼ ਤੇ ਕੁਰਸੀ ਹੁੰਦੇ ਸੀ, ਉੱਥੇ ਜਦੋਂ ਮੈਂ ਬਹਿ ਗਿਆ, ਜਵਾਕ ਵਿਚਾਰੇ ਬਾਹਰ ਕਮਰੇ ਚੋਂ ਬਾਹਰ ਖੇਡਦੇ ਖੁੱਡਦੇ ਫਿਰਦੇ, ਚਾਹ ਮੈਨੂੰ ਉਸ ਵੇਲੇ ਮਿਲਣੀ ਤੇ ਕਈ ਵਾਰੀ ਇੱਕ ਇੱਕ ਫੀਚਰ ਲਿਖਦਿਆਂ ਲਿਖਦਿਆਂ ਤਿੰਨ ਤਿੰਨ ਕੱਪ ਚਾਹ ਦੇ ਪੀ ਜਾਂਦਾ ਸੀ।
ਕਿੰਨਾ ਕੁ ਟਾਈਮ ਲਿਖਦੇ ਜੀ? ਜੀ। ਹਾਂਜੀ। ਜੀ ਜੀ। ਠੀਕ।
ਬਾਕੀ ਲਿਖਣ ਦਾ ਲਗਾਤਾਰ ਅਭਿਆਸ ਇੰਨਾ ਹੋ ਗਿਆ ਸੀ, ਖਾਸ ਕਰਕੇ ਡਾਇਲਾਗ ਦੇ ਵਿੱਚ, ਕਿ ਮੈਂ ਕਿਉਂਕਿ ਪਿੰਡਾਂ ਦੇ ਰਹਿਣ ਵਾਲਾ, ਉਦੋਂ ਖੁੰਡਾਂ ਤੇ ਆਪ ਬਹਿਣ ਵਾਲਾ, ਤੇ ਮੈਨੂੰ ਪਤਾ ਸੀ ਬੋਲਦੇ ਕਿਵੇਂ ਆ।
ਹੂੰ। ਜੀ। ਹੂੰ। ਹੂੰ। ਜੀ।
ਰਹੀ ਤੇ ਹੀ ਫੇਰ ਦੇਣੀ ਹਰੇਕ ਦੀ ਉਹਦੇ ਚ ਉਹ ਹੁੰਦਾ ਹੀ ਸੀ, ਫੇਰਦੇ ਹੀ ਸੀ ਉਹ।
ਹਾਂ, ਸਟੇਜਾਂ ਬਹੁਤ ਕਰਦੇ। ਹੂੰ।
ਉਹਦੇ ਚ ਨਾਮ ਵੀ ਉਹ ਜਿਹੇ ਹੁੰਦੇ ਸੀ ਸਾਰੇ, ਆਹ ਗੁੱਜਰ ਸਿੰਘ ਹੈ,
ਹੂੰ। ਹੂੰ। ਕੀਚਰ ਸਿੰਘ।
ਕੀਚਰ ਸਿੰਘ, ਇਹ ਜਿਹੜੇ ਪਿੰਡਾਂ 'ਚ ਆਮ ਉਦੋਂ ਪਿੱਪਲ ਸਿੰਘ, ਬੋਹੜ ਸਿੰਘ ਵੀ ਹੁੰਦੇ ਸੀ ਵਿੱਚ।
ਹੂੰ ਹੂੰ
ਜੇ ਥੋੜ੍ਹਾ ਜਿਹਾ ਫਿਰੋਜ਼ਪੁਰ ਦਾ ਏਰੀਆ ਹੋਣਾ ਤਾਂ ਫਿਰ ਪਿੱਪਲ ਸਿੰਘ, ਬੋਹੜ ਸਿੰਘ, ਬਗੀਚਾ ਸਿੰਘ ਹੁੰਦੇ ਸੀ।
ਹੂੰ। ਕੁੰਡਾ ਸਿੰਘ ਵੀ, ਕੁੰਡਾ ਸਿੰਘ ਵੀ।
ਹਾਂਜੀ, ਉਹ ਕਿਉਂਕਿ ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਜਿਹੜੇ ਮਾਝੇ ਵਾਲਿਆਂ ਦੇ ਬਹੁਤੇ ਨਾਂ ਸੀ ਨਾ, ਉਹ ਇਹ ਜਿਹੇ ਸੀ,
ਜੀ। ਹਾਂਜੀ। ਅੱਛਾ।
ਤੇ ਜਿਹੜੇ ਇੱਧਰਲੇ ਹੁੰਦੇ ਸੀ ਇਹਨਾਂ ਦਾ ਥੋੜ੍ਹਾ ਜਿਹਾ ਫਰਕ ਸੀ।
ਜੀ ਜੀ।
ਇਹ ਮਲਕੀਤ ਸਿੰਘ ਵੀ ਹੁੰਦਾ ਸੀ, ਬਿੰਦਰ ਵੀ ਹੁੰਦਾ ਸੀ, ਚੱਗੜ ਵੀ ਹੁੰਦਾ ਸੀ, ਸੱਗੜ ਸਿੰਘ ਵੀ ਹੁੰਦਾ ਸੀ, ਠੀਕ ਹੈ ਨਾ, ਬੰਤਾ ਸਿੰਘ, ਸੰਤਾ ਸਿੰਘ।
ਹੂੰ। ਜੀ। ਹੂੰ।
ਇਹ ਵੀ ਇੱਕ ਹਾਸੇ ਵਾਲੀ ਗੱਲ ਹੋਈ ਵੀ ਇੱਕ ਮੈਂ ਬੰਤਾ ਸਿੰਘ ਤੇ ਸੰਤਾ ਸਿੰਘ ਦੋ ਬੰਦਿਆਂ ਦੇ ਨਾਂ ਲਿਖ ਕੇ ਤੇ ਉਹ ਸਾਰਾ ਉਹਨਾਂ ਦਾ ਕਲੇਸ਼ ਜਿਹਾ ਭਰਾਵਾਂ ਦਾ ਵਿਖਾਤਾ।
ਜੀ ਜੀ। ਹੂੰ।
ਤੇ ਮੈਂ ਸਕੂਲੋਂ ਆਇਆ ਤੇ ਬਾਹਰ ਚ ਇੱਕ ਬੁੜੀ ਖੜੀ ਉੱਚੀ ਉੱਚੀ ਬੋਲੀ ਜਾਵੇ।
ਹੂੰ।
ਮੈਂ ਚੁੱਪ ਕਰਕੇ ਖੜ ਗਿਆ। ਹਾਂ ਬੀਬੀ, ਕਿਹਨੂੰ ਮਿਲਣਾ? ਇੱਥੇ ਭਾਈ ਰਹਿੰਦਾ ਇੱਕ ਲੱਕੜ ਜਿਹਾ ਇੱਕ, ਸਾਡੇ ਘਰ ਦੀ ਆਈ ਤੇ ਫੇਰਤੀ ਉਹਨੇ, ਆਹ ਕਰਤਾ ਉਹ ਕਰਤਾ, ਮੇਰੇ ਭਰਾਵਾਂ ਦਾ ਉਹਨੇ ਸਾਰਾ ਪਤਾ ਨਹੀਂ ਕੀ ਕੁਝ ਲਿਖਤਾ, ਅੱਜ ਮੈਂ ਉਹਨੂੰ ਸਬਕ ਦੇਵਾਂਗੀ।
ਹੂੰ। ਹੂੰ। ਅੱਛਾ।
ਮੈਂ ਅੱਛਾ, ਤੇਰੇ ਭਰਾਵਾਂ ਨੂੰ ਜਾਣਦਾ?
ਹੂੰ। ਹੂੰ।
ਤਾਂ ਹੀ ਤਾਂ ਕਹਿੰਦੀ ਸਿਆਪਾ ਜਾਣਦਾ ਤਾਂ ਹੈ ਨਹੀਂ, ਉਹ ਪਤਾ ਨਹੀਂ ਕੌਣ ਹੈ।
ਹੂੰ। ਅੱਛਾ।
ਭਰਾਵਾਂ ਮੇਰੇ ਬਾਰੇ ਮੈਂ ਤੈਨੂੰ ਦੱਸਿਆ ਕਿਹਨੇ?
ਅੱਛਾ। ਹੂੰ।
ਕਹਿੰਦੀ ਮੈਨੂੰ ਮੇਰੇ ਘਰ ਵਾਲਾ ਮਿਹਣੇ ਮਾਰਦਾ ਆ, ਤੇਰੇ ਭਰਾ ਤਾਂ ਇਹੋ ਜਿਹੇ ਆ।
ਹੂੰ। ਹੂੰ।
ਮੈਂ ਤੁਹਾਡਾ ਮੈਂ ਚੱਲ ਮੈਨੂੰ ਮਿਲਾ ਕੇ ਤਾਂ ਲਿਆਓ ਮਾੜਾ ਜਿਹਾ। ਮੈਂ ਦੱਸਿਆ ਨਹੀਂ ਮੈਂ ਹੀ ਹਾਂ।
ਹੂੰ।
ਮੈਂ ਆ ਗਏ, ਉਹ ਬੰਦਾ ਮੈਨੂੰ ਜਾਣਦਾ, ਮੈਂ ਜੀ ਛਿੰਦਾ ਸੀ ਉਹਦਾ ਨਾਂ।
ਹੂੰ।
ਮੈਂ ਛਿੰਦੇ ਕਿਵੇਂ ਕੀ ਗੱਲ ਹੋ ਗਈ ਆ, ਤੂੰ ਕੀ ਗੱਲਾਂ ਜੀਆਂ ਕਰੀ ਜਾਂਦਾ ਯਾਰ, ਇਹਨੂੰ ਵਿਚਾਰੇ ਨੂੰ ਐਵੇਂ ਆਖੀ ਜਾਂਦਾ।
ਹੂੰ। ਹਾਂ।
ਉਹ ਕਹਿੰਦਾ ਬਾਈ ਤੂੰ ਲਿਖਿਆ ਤਾਂ ਹੈ।
ਹਾਂ।
ਉਹ ਮੇਰੇ ਕਹਿੰਦੀ ਵੇਖ ਕੇ ਤੂੰ ਲਿਖਿਆ?
ਹਾਂ।
ਮੈਂ ਮੈਂ ਤੁਹਾਡੇ ਬਾਰੇ ਨਹੀਂ ਲਿਖਿਆ, ਪਹਿਲੀ ਗੱਲ ਤਾਂ ਸੁਣ ਲੈ, ਮੈਂ ਤਾਂ ਤੈਨੂੰ ਐਵੇਂ ਨਾ ਊਂ ਲੜਾਈ ਭਾਲਦਾ ਸੀ।
ਹਾਂ। ਹੂੰ। ਹੂੰ। ਹਾਂ।
ਉਹ ਉਹਦੇ ਮਗਰ ਪੈ ਗਈ, ਮੈਂ ਹੌਲ ਨੇ ਖਿਸਕਾਇਆ ਭਾਈ ਉੱਥੋਂ।
ਅੱਛਾ।
ਇਹ ਜਿਹੀਆਂ ਗੱਲਾਂ ਆਮ ਹੋ ਜਾਂਦੀਆਂ ਕਿਉਂਕਿ ਪਿੰਡਾਂ 'ਚ ਨਾਂ ਤਾਂ ਉਹੀ ਹੈ ਨਾ, ਫਿਰ ਮੋੜ ਘੋੜ ਕੇ ਪੰਜਾਹ ਨਾਂ ਲੈ ਲਓ ਤੁਸੀਂ, ਹਰੇਕ ਪਿੰਡ ਤੁਹਾਨੂੰ ਉਹੀ ਮਿਲ ਜਾਣਗੇ।
ਆਮ ਨਾਮ ਮਿਲ ਜਾਂਦੇ ਆ, ਕਹਾਣੀ ਵੀ ਮਿਲ ਜਾਂਦੀ, ਮਿਲ ਹੀ ਮਿਲ ਹੀ ਜਾਂਦੀ।
ਬਿਲਕੁਲ
ਇੱਥੋਂ ਭਾਈ ਬਠਿੰਡੇ ਦਾ ਚੱਲਦਾ ਰਿਹਾ ਆਲਾ ਦੁਆਲਾ, ਕੱਲਾ ਕੱਲਾ ਪਿੰਡ ਪਿੰਡ ਪੰਜਾਬ ਦੇ ਤਾਂ ਮੈਂ ਪਹਿਲਾਂ ਹੀ ਗਏ ਸੀ, ਬਠਿੰਡੇ ਦੇ ਪਹਿਲੀ ਵਾਰ ਗਏ।
ਜੀ।
ਤੇ ਕਿਹੜਾ ਪਿੰਡ ਆ ਜਿਹੜਾ ਫਿਰ ਜਿੱਥੇ ਕਿਤੇ ਨਾ ਕਿਤੇ ਪੈੜਾਂ ਨਾ ਕੀਤੀਆਂ ਹੋਣਗੀਆਂ, ਕਿਤੇ ਖੇਡਾਂ ਬਾਰੇ ਜਾ ਵੜੇ, ਕਿਤੇ ਖਿਡਾਰੀਆਂ ਬਾਰੇ ਜਾ ਵੜੇ, ਕਿਤੇ ਖੁੰਡ ਚਰਚਾ ਵਾਸਤੇ ਜਾ ਵੜੇ, ਕਿਤੇ ਕੋਈ ਤਮਾਸ਼ੇ, ਕਿਤੇ ਕੋਈ ਸਰੰਗੀ ਵਾਲਾ ਬਾਬਾ ਮਿਲ ਗਿਆ, ਕਿਤੇ ਢੱਡ ਸਰੰਗੀ ਵਾਲੇ, ਕਿਤੇ ਮਾਈ ਮਿਲ ਗਈ ਕੋਈ, ਜਾਂ ਬਸ ਬੇਬੇ ਵਰਗੀਆਂ ਮਿਲ ਗਈਆਂ।
ਹੂੰ ਹੂੰ ਪੇਂਟਿੰਗ ਵਾਲੇ। ਹੂੰ
ਪਰ ਇਸੇ ਕੰਮ ਤੇ ਲੱਗੇ ਰਹਿੰਦੇ ਸਾਰਾ ਦਿਨ, ਹੋਰ ਤਾਂ ਰਹਿ ਗਿਆ ਨਹੀਂ ਮਾਂ ਪੁੱਤ ਸਾਧਾਂ ਜੋਗਾ, ਇਸੇ ਕੰਮ ਜੋਗੇ ਸੀ।
ਤੁਸੀਂ ਰੇਡੀਓ ਤੇ ਵੀ ਕਾਫੀ ਸਮਾਂ।
ਹਾਂ, ਰੇਡੀਓ ਤੇ ਤੀਹ ਸਾਲ ਰੇਡੀਓ ਤੇ ਲੇਖੇ ਵੀ ਲੱਗੇ ਆ। ਉਹ ਅਸਲ ਵਿੱਚ ਇਹ ਹੋਇਆ ਵੀ ਇੱਥੇ ਮੈਂ ਜਦੋਂ ਇਹਦੇ ਬਾਰੇ ਕਰਦਾ ਹੁੰਦਾ ਸੀ ਨਾ ਖੇਡਾਂ ਬਾਰੇ, ਤਾਂ ਮੈਨੂੰ ਇਹ ਰੇਡੀਓ ਦਾ ਸੁਨੇਹਾ ਆ ਗਿਆ ਵੀ ਸਾਡੇ ਵਾਸਤੇ ਰਿਜ਼ਿਊਮ ਕਰ ਦਿਆ ਕਰੋ, ਸਾਡੇ ਕੋਲ ਬੰਦੇ ਨਹੀਂ ਹੁੰਦੇ।
ਹੂੰ ਜੀ। ਹੂੰ
ਤੇ ਮੈਂ ਰਿਜ਼ਿਊਮ ਕਰਕੇ ਲੈ ਗਿਆ ਉੱਥੇ ਬਣਾ ਕੇ। ਇੱਥੇ ਵਾਲੀਬਾਲ ਟੂਰਨਾਮੈਂਟ ਹੋਇਆ ਸੀ ਆਪਣੇ 'ਚ ਰਜਿੰਦਰਾ ਕਾਲਜ ਦੇ ਵਿੱਚ, ਸਿੱਧੂ ਸਾਹਿਬ, ਜਸਵੀਰ ਸਿੰਘ ਵਰਗਿਆਂ ਨੇ ਉਹਨੂੰ ਕਰਾਇਆ ਸੀ।
ਜੀ। ਹਾਂਜੀ ਹਾਂਜੀ ਹਾਂਜੀ
ਤੇ ਉੱਥੇ ਗਾਂਹ ਜਿਹੜਾ ਡਾਇਰੈਕਟਰ ਨਵਾਂ ਆਇਆ ਸੀ ਨਾ,
ਜੀ।
ਉਹ ਕਹਿੰਦੇ ਜੀ ਡਾਇਰੈਕਟਰ ਸਾਹਿਬ ਨੂੰ ਤੁਸੀਂ ਮਿਲ ਲਓ। ਮੈਂ ਮਿਲਣ ਜਾ ਵੜਿਆ। ਕਹਿੰਦੇ ਜੀ ਮੈਂ ਕੱਲ੍ਹ ਤੁਹਾਡਾ ਰਿਜ਼ਿਊਮ ਵੇਖਿਆ ਸੀ।
ਜੀ।
ਮੈਂ ਹਾਂਜੀ। ਕਹਿੰਦੇ ਪਰ ਤੁਸੀਂ ਖੇਡਾਂ ਬਾਰੇ ਇੰਨਾ ਜਾਣਦੇ ਆ, ਪਰ ਤੁਸੀਂ ਰੇਡੀਓ ਬਾਰੇ ਨਹੀਂ ਜਾਣਦੇ।
ਹੂੰ ਹੂੰ ਹੂੰ
ਮੈਂ ਜੀ ਕਿਵੇਂ? ਕਹਿੰਦੇ ਮੈਂ ਵਾਲੀਬਾਲ ਦਾ ਖਿਡਾਰੀ ਹਾਂ, ਕੋਚ ਵੀ ਰਿਹਾ ਮੈਂ, ਪਰ ਜਿਹੜੀ ਤੁਸੀਂ ਰਿਜ਼ਿਊਮ ਕੀਤਾ ਨਾ ਉਹਦੇ 'ਚ ਸਿਰਫ ਇੱਕ ਗੱਲ ਨਹੀਂ ਦੱਸੀ ਵੀ ਜਦੋਂ ਦੋਨੋਂ ਟੀਮਾਂ ਇੱਕ ਇੱਕ ਤੇ ਬਰਾਬਰ ਪਹਿਲਾਂ ਚੱਲ ਰਹੀਆਂ ਸੀ,
ਅੱਛਾ। ਹੂੰ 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 ਹੂੰ
ਅਗਲੀ ਗੇਮ ਦੇ ਵਿੱਚ ਇੱਕ ਟੀਮ ਨੇ ਵਨ ਸਾਈਡਡ ਕਰਤਾ, ਉਹ ਕਿਵੇਂ ਹੋਇਆ?
ਹੂੰ
ਬਰਾਬਰ ਦੀਆਂ ਟੀਮਾਂ।
ਹੂੰ
ਮੈਂ ਕਿਹਾ ਜੀ ਉਹ ਇਸ ਕਰਕੇ ਹੋਇਆ ਵੀ ਉਹਨਾਂ ਨੇ ਸ਼ਾਰਟ ਬਾਲ ਮਾਰਨੇ ਸ਼ੁਰੂ ਕਰਤੇ ਉਹਨਾਂ ਨੇ, ਤੇ ਸੱਤ ਅੱਠ ਪੁਆਇੰਟਾਂ ਤੱਕ ਤਾਂ ਦੂਜੀ ਟੀਮ ਨੂੰ ਪਤਾ ਹੀ ਨਹੀਂ ਲੱਗਾ ਵੀ ਕਰੀ ਕੀ ਜਾਂਦਾ ਇਹ।
ਹੂੰ ਪਤਾ ਹੀ ਨਹੀਂ ਲੱਗਾ। ਹੂੰ
ਮੈਨੂੰ ਕਹਿੰਦੇ ਆਹ ਬੋਲਣਾ ਸੀ ਉੱਥੇ,
ਹੂੰ
ਇਹ ਇਹ ਹੁੰਦੀ ਹੈ ਟੈਕਨੀਕ ਵੀ ਜਦੋਂ ਜਿਹੜਾ ਜਿਹੜੀ ਟੀਮ ਬਰਾਬਰ ਦੀਆਂ ਟੀਮਾਂ ਹੈ ਉਹ 'ਚ ਇੱਕਦਮ ਫਰਕ ਪੈਂਦਾ ਤੇ ਕਿਉਂ ਪੈਂਦਾ, ਇਹ ਦੱਸੀ ਦਾ ਉੱਥੇ, ਤੁਹਾਨੂੰ ਪਤਾ ਤੇ ਦੱਸਿਆ ਨਹੀਂ ਤੁਸੀਂ, ਗਾਂਹ ਤੋਂ ਇਹ ਖਿਆਲ ਰੱਖਿਆ ਜੇ।
ਅੱਛਾ। ਹੂੰ ਅੱਛਾ ਜੀ। ਹੂੰ
ਅਗਲੇ ਦਿਨ ਫਾਈਨਲ ਸੀ, ਫਿਰ ਮੈਂ ਉਵੇਂ ਕਰਕੇ ਉਸ ਬੰਦੇ ਨੇ ਮੈਨੂੰ ਦੋ ਗੱਲਾਂ ਸਿਖਾਈਆਂ ਕਿ ਜੋ ਰੇਡੀਓ ਤੇ ਬੋਲਣਾ ਹੈ ਤੁਹਾਡੇ 'ਚ ਠਰਮਾ ਕਿਵੇਂ ਹੋਣਾ ਚਾਹੀਦਾ, ਤੁਹਾਡੇ ਉੱਤੇ ਕਿੰਨੇ ਚਿਹਰੇ ਦੇ ਭਾਵ ਨਹੀਂ ਵੇਖਣੇ, ਤੁਹਾਡਾ ਕੁਛ ਨਹੀਂ, ਤੁਹਾਡਾ ਮੂੰਹ ਨਹੀਂ ਦਿਸਣਾ, ਨੱਕ ਨਹੀਂ ਦਿਸਣਾ, ਕੁਛ ਨਹੀਂ ਦਿਸਣਾ, ਤੁਸੀਂ ਕਿਵੇਂ ਬੋਲਦੇ ਆ, ਕੱਲਾ ਕੱਲਾ ਸ਼ਬਦ ਉਚਾਰਨ ਇੰਨਾ ਸ਼ੁੱਧ ਹੋਣਾ ਚਾਹੀਦਾ ਕਿ ਅਗਲੇ ਦੇ ਸਮਝ ਆਵੇ ਵੀ ਆਹ ਗੱਲ ਭਾਈ ਇਹਨੇ ਕਹੀ ਹੈ।
ਹੂੰ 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 ਬਿਲਕੁਲ ਜੀ।
ਇਸ ਤਰ੍ਹਾਂ ਹੀ ਕਵਿਸ਼ਰੀ ਦਾ ਵੀ ਐਂ ਚੱਲਦਾ ਸੀ, ਕਿਉਂਕਿ ਕਵਿਸ਼ਰੀ 'ਚ ਵੀ ਜੇ ਸ਼ਬਦ ਸਮਝ ਨਹੀਂ ਆਇਆ ਤੁਹਾਨੂੰ, ਢੱਡ ਸਰੰਗੀ ਵਾਲੇ ਤਾਂ ਉਹਨਾਂ ਕੋਲ ਤਾਂ ਹੁੰਦਾ ਸਾਜ਼, ਉਹਦਾ ਖਾ ਜਾਂਦੇ ਆ ਸਭ ਕੁਝ ਵਿੱਚ।
ਹੂੰ ਹੂੰ ਜੀ ਜੀ।
ਪਰ ਜਿਹੜਾ ਕਵਿੱਛਰ ਉਹਦੇ ਕੋਲ ਤਾਂ ਇਕੱਲੇ ਸ਼ਬਦ ਹੈ।
ਹੂੰ ਸ਼ਬਦ
ਇਹ ਰੇਡੀਓ ਤੇ ਕਵਿੱਛਰੀ ਦਾ ਇੱਕ ਸਾਂਝ ਹੈ ਕਿ ਤੁਹਾਨੂੰ ਸ਼ਬਦ ਦਾ ਉਚਾਰਨ ਸ਼ੁੱਧ ਕਰਨਾ ਪਊ ਤੇ ਉਹ ਸਮਝ ਆਵੇ, ਅਗਲੇ ਨੂੰ ਪਤਾ ਲੱਗ ਜੇ ਵੀ ਆ ਗਿਆ ਇਹਨੇ।
ਹੂੰ
ਉਹਨਾਂ ਮੇਰੇ ਸੋਹਣੇ ਪਿਆਰੇ ਵੀਰਾਂ ਦਾ ਜਿਨ੍ਹਾਂ ਕਰਕੇ ਅੱਜ ਵੀ ਮੇਰੀ ਜ਼ੁਬਾਨ ਚੱਲਦੀ ਹੈ ਤੇ ਮੈਂ ਬੋਲ ਲੈਂਦਾ। ਜੇ ਤੁਸੀਂ ਮੈਨੂੰ ਸੁਣਦੇ ਨਾ ਹੁੰਦੇ, ਤੁਸੀਂ ਉਤਸ਼ਾਹਤ ਨਾ ਕਰਦੇ ਹੁੰਦੇ, ਤੁਸੀਂ ਪਿਆਰ ਨਾ ਕਰਦੇ ਹੁੰਦੇ, ਤਾਂ ਫਿਰ ਜਦੋਂ ਬੰਦਾ ਅਧਿਆਪਕ ਰਿਟਾਇਰ ਹੋ ਜਾਂਦਾ, ਉਦੋਂ ਬਾਅਦ ਫਿਰ ਉਹ ਰੁਲਦਾ ਖੁੱਲਦਾ ਪੌੜੀਆਂ 'ਚ ਬੈਠਾ ਹੁੰਦਾ। ਤੁਸੀਂ ਅੱਜ ਤੱਕ ਬਚਾ ਕੇ ਰੱਖਿਆ, ਤੁਹਾਡੇ ਆਸਰੇ ਤੇ ਉੱਡੀਦਾ, ਤੇ ਤੁਸੀਂ ਮੈਨੂੰ ਉਮੀਦ ਹੈ ਵੀ ਮੇਰੀਆਂ ਉਡਾਰੀਆਂ ਨੂੰ ਪਿਆਰ ਸਤਿਕਾਰ ਦਿੰਦੇ ਰਹੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ, ਧੰਨਵਾਦ।